ਹਾਂਜੀ, ਇਸ ਤੋਂ ਪਹਿਲਾਂ ਤੁਸੀਂ ਆਓ ਤਾਂ ਮੈਂ ਐਡਵਾਂਸ ਤੁਹਾਨੂੰ ਜੀ ਆਇਆਂ ਨੂੰ ਕਹਿਣਾ ਹੈ ਤੇ ਆਉਣ ਸਾਰ ਪ੍ਰੀਤ ਭੱਟੀ ਜੀ, ਸਤਿ ਸ੍ਰੀ ਅਕਾਲ ਜੀ। ਮੈਨੂੰ ਜਿਹੜਾ ਹੈਗਾ ਆਵਾਜ਼ ਦੱਸ ਦਿਓ ਕਿੱਦਾਂ ਸਹੀ ਆ ਰਹੀ ਹੈ, ਆਵਾਜ਼ ਦੱਸ ਦਿਓ ਇੱਕ ਵਾਰੀ ਸਹੀ ਆ ਰਹੀ ਹੈ, ਫਿਰ ਆਪਾਂ ਉਸੇ ਹਿਸਾਬ ਨਾਲ ਅੱਗੇ ਗੱਲ ਕਰਾਂਗੇ, ਅਗਲੀ ਕਲਾਸ ਤੋਰਾਂਗੇ। ਇੱਕ ਵਾਰੀ ਆਵਾਜ਼ ਦਾ ਜ਼ਿਕਰ ਕਰ ਦਿਓ, ਮਾੜਾ ਜਿਹਾ ਜਿਹੜਾ ਹੈਗਾ ਹਿੰਟ ਦੇ ਦਿਓ ਕਿ ਆਵਾਜ਼ ਸਹੀ ਆ ਰਹੀ ਹੈ। ਪ੍ਰੀਤ ਭੱਟੀ ਜੀ, ਤੁਸੀਂ ਹਾਜ਼ਰ ਹੋ ਗਏ ਹੋ ਤਾਂ ਤੁਸੀਂ ਦੱਸ ਦਿਓ ਕਿ ਆਵਾਜ਼ ਸਹੀ ਆ ਰਹੀ ਹੈ। ਹਾਂਜੀ, ਆਪਾਂ ਪੜ੍ਹਨਾ ਹੈ ਪੰਜਾਬੀ ਨਾਟਕ ਦੀਆਂ ਪ੍ਰਮੁੱਖ ਪਰਵਿਰਤੀਆਂ, ਠੀਕ ਹੈ। ਤੇ ਉਮੀਦ ਹੈ ਕੀਤਾ ਹੋਊਗਾ, ਪਰ ਇੰਨਾ ਸੰਖੇਪ ਚ ਨਹੀਂ ਕੀਤਾ ਹੋਊਗਾ, ਮਤਲਬ ਇੰਨਾ ਸੰਖੇਪ ਚ ਸਾਰੇ ਨਾਟਕਕਾਰਾਂ ਬਾਰੇ, ਸਾਰੀਆਂ ਪ੍ਰਵਿਰਤੀਆਂ ਬਾਰੇ ਜਾਣ ਲੈਣਾ ਜਸਟ ਵੀਹ ਮਿੰਟਾਂ 'ਚ, ਇੰਨਾ ਸੰਖੇਪ 'ਚ ਤੇ ਇੰਨਾ ਗੁੰਦਮਾ ਨਹੀਂ ਕੀਤਾ ਹੋਊਗਾ। ਕੀਤਾ ਹੋ ਸਕਦਾ ਤੁਸੀਂ ਹੋਵੇ, ਮੈਂ ਕਈ ਕਈ ਲੈਕਚਰ ਇਹੋ ਜਿਹੇ ਹੁੰਦੇ ਆ ਮੈਂ ਕਹਿੰਦਾ ਹੁੰਦਾ ਕਿ ਕੀਤੇ ਨਹੀਂ ਹੈਗੇ, ਲੈਂਥੀ ਨੇ, ਘੱਟ ਨੇ, ਕਈ ਮੈਂ ਕਹਿੰਦਾ ਹੁੰਦਾ ਕੀਤੇ ਆ ਪਰ ਇਸ ਤਰ੍ਹਾਂ ਨਹੀਂ ਕੀਤੇ ਹੈਗੇ। ਤਾਂ ਸਤਿ ਸ੍ਰੀ ਅਕਾਲ ਮਨਦੀਪ ਜੀ, ਸਹਿਬਾਜਪ੍ਰੀਤ ਸਿੰਘ ਜੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ। ਅਮਨਦੀਪ ਸਤਿ ਸ੍ਰੀ ਅਕਾਲ। ਆਵਾਜ਼ ਘੱਟ ਹੈ? ਠੀਕ ਹੈ ਜੀ, ਆਵਾਜ਼ ਘੱਟ ਹੈ ਤਾਂ ਆਪਾਂ ਆਵਾਜ਼ ਹੋਰ ਸੈੱਟ ਕਰ ਦਿੰਦੇ ਹਾਂ, ਵੇਟ ਕਰੋ, ਆਵਾਜ਼ ਦਾ ਆਪਾਂ ਰੌਲਾ ਨਿਬੇੜ ਦਿੰਦੇ ਹਾਂ। ਹਾਂਜੀ, ਆਵਾਜ਼ ਘੱਟ ਹੈ ਪ੍ਰੀਤ ਭੱਟੀ ਜੀ ਕਹਿੰਦੇ, ਬਾਕੀ ਵੀ ਦੱਸ ਦਿਓ ਇੱਕ ਵਾਰੀ, ਫਿਰ ਮੈਂ ਉਸ ਹਿਸਾਬ ਨਾਲ ਆਵਾਜ਼ ਨੂੰ ਥੋੜ੍ਹਾ ਜਿਹਾ ਹੋਰ ਵਧਾਉਣ ਦੀ ਕੋਸ਼ਿਸ਼ ਕਰੂੰਗਾ। ਬਾਕੀ ਦੱਸ ਦਿਓ ਜੀ ਆਵਾਜ਼ ਕਿੱਦਾਂ ਆ ਰਹੀ ਹੈ, ਆਵਾਜ਼ ਸਹੀ ਆ ਰਹੀ ਹੈ? ਬਾਕੀ ਵੀ ਦੱਸੋ। ਸਤਿ ਸ੍ਰੀ ਅਕਾਲ ਅਮਨ ਦੁਬਾਰਾ, ਰਮਨ ਕਿਰਨ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਆਵਾਜ਼ ਦੱਸ ਦਿਓ, ਆਪਾਂ ਫਿਰ ਕਲਾਸ ਸ਼ੁਰੂ ਕਰ ਦਿਆਂਗੇ। ਪੰਜਾਬੀ ਨਾਟਕ ਦੀਆਂ ਮੁੱਖ ਪ੍ਰਵਿਰਤੀਆਂ ਤੇ ਆਪਾਂ ਕਲਾਸ ਲਾਵਾਂਗੇ। ਪੰਜਾਬੀ ਨਾਟਕ ਦੀਆਂ ਪ੍ਰਮੁੱਖ ਪ੍ਰਵਿਰਤੀਆਂ। ਪੰਜਾਬੀ ਨਾਟਕ ਦਾ ਜਨਮ ਤੁਹਾਨੂੰ ਪਤਾ ਹੀ ਹੈ ਕਿ ਵੀਹਵੀਂ ਸਦੀ ਵਿੱਚ ਈਸ਼ਵਰ ਚੰਦਰ ਨੰਦਾ ਦੇ ਇਕਾਂਗੀ ਅਤੇ ਨਾਟਕਾਂ ਨਾਲ ਹੋਇਆ, ਜਿਹੜਾ ਆਧੁਨਿਕ ਪੰਜਾਬੀ ਦਾ ਮੰਨਦੇ ਹਾਂ ਆਪਾਂ, ਉੱਨੀ ਸੌ ਤੇਰਾਂ ਤੋਂ ਮੰਨਦੇ ਹਾਂ। ਈਸ਼ਵਰ ਚੰਦਰ ਨੰਦਾ ਦੇ ਨਾਟਕ ਜਿਹੜਾ ਇਕਾਂਗੀ ਟਾਈਪ ਨਾਟਕ ਜਿਹੜਾ ਸੁਹਾਗ ਨਾਲ, ਇਕਾਂਗੀਆਂ ਤੇ ਨਾਟਕਾਂ ਨਾਲ ਹੁੰਦਾ, ਫਿਰ ਅੱਗੇ ਦੀ ਅੱਗੇ ਉਹਦੇ ਨਾਟਕ ਹੋਰ ਆਉਂਦੇ ਆ, ਹਨਾ, ਜਿਹਦੇ ਵਿੱਚ ਸੁਭੱਦਰਾ ਵੀ ਲਿਖਦਾ, ਉਹ ਵਰਕਰ ਲਿਖਦਾ, ਸੋਸ਼ਲ ਸਰਕਲ, ਸਾਮੂਸਾ ਅਨੁਵਾਦ ਮੂਲਕ ਨਾਟਕ ਲਿਖਦਾ ਹੈਗਾ, ਮਤਲਬ ਪ੍ਰੋਪਰ ਸਾਮੂਸਾ ਉਹਦਾ ਨਾਟਕ ਨਹੀਂ ਹੈਗਾ, ਇੱਕ ਤਰ੍ਹਾਂ ਦਾ ਅਨੁਵਾਦ ਹੀ ਹੈ ਉਹ ਜਿਹੜਾ ਹੈਗਾ ਹੈਗਾ। ਅ ਇਸ ਸਮੇਂ ਜਿਹੜਾ ਹੈਗਾ ਹੈਗਾ ਉਦੋਂ ਤੋਂ ਲੈ ਕੇ, ਕਦੋਂ ਤੋਂ? ਜਦੋਂ ਨਾਟਕ ਸ਼ੁਰੂ ਹੋਇਆ ਉੱਨੀ ਸੌ ਤੇਰਾਂ ਤੋਂ ਲੈ ਕੇ ਹੁਣ ਤੱਕ ਪੰਜਾਬੀ ਨਾਟਕ ਨੇ ਇੱਕ ਸਦੀ ਅਤੇ ਇੱਕ ਦਹਾਕੇ ਤੋਂ ਵੀ ਵੱਧ ਦਾ ਸਮੇਂ ਦਾ ਇਤਿਹਾਸ ਪਾਰ ਕਰ ਲਿਆ। ਇੱਕ ਸੌ ਦਸ ਸਾਲ ਤੋਂ ਵੀ ਜ਼ਿਆਦਾ ਹੋ ਗਏ, ਦੋ ਹਜ਼ਾਰ ਤੇਈ ਚ ਹੀ ਹੋ ਗਏ ਸੀ ਦਸ ਤਾਂ, ਉਦੋਂ ਵੀ ਜ਼ਿਆਦਾ ਹੋ ਗਏ ਨੇਗੇ ਸਾਡੇ ਨਾਟਕ ਦੇ ਇਤਿਹਾਸ ਨੂੰ ਜਿਹੜਾ ਹੈਗਾ ਗਾ। ਸਹੀ ਹੈ ਜੀ, ਓਕੇ ਅਮਨਦੀਪ ਠੀਕ ਹੈ ਜੀ, ਰਮਨ ਕਹਿੰਦੇ ਠੀਕ ਹੈ ਜੀ, ਲਖਵੀਰ ਕੌਰ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ। Perfect exam point ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਇਸ ਸਮੇਂ ਜਿਹੜਾ ਹੈਗਾ ਨਾਟਕ, ਇਸ ਸਮੇਂ ਦੌਰਾਨ ਇਸ ਨੇ ਬਹੁਤ ਸਾਰੇ ਉਤਰਾਅ ਚੜ੍ਹਾਅ ਵੇਖੇ ਨੇ ਨਾਟਕ ਨੇ, ਜਿਹਦੇ ਸਿੱਟੇ ਵਜੋਂ ਪੰਜਾਬੀ ਨਾਟਕ ਵਿੱਚ ਕਈ ਕਿਸਮ ਦੇ ਰੁਝਾਨ ਵੇਖਣ ਨੂੰ ਮਿਲਦੇ ਨੇ ਤੇ ਪੰਜਾਬੀ ਨਾਟਕ ਵਿੱਚ ਪੈਦਾ ਹੋਏ ਰੁਝਾਨ ਇਸ ਦੀਆਂ ਪ੍ਰਵਿਰਤੀਆਂ ਕਹਾਉਂਦੇ ਆ, ਕਿਉਂਕਿ ਸਦੀ ਤੋਂ ਵੱਧ ਦਾ ਜਿਹੜਾ ਹੈਗਾ ਇੱਕ ਸੌ ਲਗਭਗ ਦਸ ਬਾਰਾਂ ਸਾਲਾਂ ਦਾ ਇਤਿਹਾਸ ਸਾਡਾ ਜਿਹੜਾ ਨਾਟਕ ਦਾ ਬਣ ਜਾਂਦਾ ਹੈਗਾ ਗਾ। ਉਹਦੇ ਵਿੱਚ ਉਹਨਾਂ ਨੇ ਕਈ ਜਿਹੜੇ ਹੈਗੇ ਪ੍ਰਵਿਰਤੀਆਂ ਕਈ ਰੁਝਾਨ ਦੇਖੇ ਨੇ ਨਾਟਕ ਨੇ, ਤਾਂ ਉਹੀ ਰੁਝਾਨ ਜਿਹੜੇ ਸਾਡੇ ਹੈਗੇ ਪ੍ਰਵਿਰਤੀਆਂ ਕਹਾਉਂਦੇ, ਉਤਰਾਅ ਚੜ੍ਹਾਅ ਆਉਂਦੇ ਰਹੇ ਨੇ ਨਾਟਕ 'ਚ। ਤਾਂ ਪੰਜਾਬੀ ਨਾਟਕ 'ਚ ਹੇਠ ਲਿਖੀਆਂ ਪ੍ਰਵਿਰਤੀਆਂ ਜਿਹੜੀਆਂ ਨਾਟਕ ਨੂੰ ਦੇਖਣ ਨੂੰ ਮਿਲਦੀਆਂ ਨੇ। ਪਹਿਲੀ ਪ੍ਰਵਿਰਤੀ ਜਿਹੜੀ ਹੈਗੀ ਆ ਜੀ ਸੁਧਾਰਵਾਦੀ ਜਾਂ ਯਥਾਰਥਵਾਦੀ ਨਾਟਕ। ਹਾਲਾਂਕਿ ਸੁਧਾਰਵਾਦੀ 'ਚ ਵੀ ਅੱਗੇ ਜਾ ਕੇ ਥੋੜ੍ਹਾ ਜਿਹਾ ਹੋਰ ਸੁਧਾਰ ਹੋ ਕੇ ਯਥਾਰਥਵਾਦੀ ਨਾਟਕ ਬਣਦਾ ਹੈਗਾ ਗਾ। ਯਥਾਰਥਵਾਦੀ ਨਾਟਕ ਤੋਂ ਭਾਵ ਹੈ ਅਸਲ ਉੱਤੇ ਆਧਾਰਿਤ ਨਾਟਕ। ਯਥਾਰਥ ਜਿਹੜਾ ਹੈਗਾ, ਯਥਾਰਥ ਹੁੰਦਾ ਅਸਲ ਦੀ ਪੇਸ਼ਕਾਰੀ ਕਰਦਾ ਨਾਟਕ, ਯਥਾਰਥ ਦੀ ਹੂਬਹੂ ਲਗਭਗ ਹੂਬਹੂ ਪੇਸ਼ਕਾਰੀ ਕਰਦਾ, ਆਧਾਰਿਤ ਅਸਲ ਨਾਟਕ ਨਹੀਂ, ਅਸਲ ਉੱਤੇ ਆਧਾਰਿਤ ਨਾਟਕ। ਤੇ ਇਸ ਕਿਸਮ ਦੇ ਨਾਟਕ ਜਿਹੜੇ ਹੈਗੇ ਆ ਈਸ਼ਵਰ ਚੰਦਰ ਨੰਦਾ ਨੇ, ਹਰਚਰਨ ਸਿੰਘ ਨੇ, ਸੰਤ ਸਿੰਘ ਸੇਖੋਂ ਨੇ। ਜਿਹਦਾ ਟਾਈਮ ਹੈਗਾ ਬਣਾ ਜੂ, ਨਹੀਂ ਮੈਂ ਕੋਈ ਗੱਲ ਨਹੀਂ, ਮੈਂ ਦੁੱਧ ਹੀ ਪੀ ਲੂੰ, ਜੇ ਟਾਈਮ ਹੈ ਬੱਸ ਨਹੀਂ ਲੰਘਦੀ ਤਾਂ ਬਣਾ ਲਓ। ਗੁਰਦਿਆਲ ਸਿੰਘ ਫੁੱਲ ਅਤੇ ਗੁਰਦਿਆਲ ਸਿੰਘ ਖੋਸਲਾ ਨੇ ਲਿਖੇ ਨੇ ਇਸ ਕਿਸਮ ਦੇ ਨਾਟਕ। ਸੁਧਾਰਵਾਦੀ ਜਾਂ ਯਥਾਰਥਵਾਦੀ ਪਹਿਲੀ ਪ੍ਰਵਿਰਤੀ ਦਾ ਆਪਾਂ ਜ਼ਿਕਰ ਕਰ ਰਹੇ ਹਾਂਗੇ। ਤਾਂ ਇਸ ਕਿਸਮ ਦੇ ਨਾਟਕ ਜਿਹੜੇ ਹੈਗੇ ਨੇਗੇ ਅ ਈਸ਼ਵਰ ਚੰਦਰ ਨੰਦਾ, ਹਰਚਰਨ ਸਿੰਘ, ਗੁਰਦ ਸੰਤ ਸਿੰਘ ਸੇਖੋਂ, ਗੁਰਦਿਆਲ ਸਿੰਘ ਫੁੱਲ ਤੇ ਗੁਰਦਿਆਲ ਸਿੰਘ ਖੋਸਲਾ ਨੇ ਲਿਖੇ ਨੇ। ਤੇ ਨੰਦਾ ਨੇ ਆਪਣੇ ਨਾਟਕ ਵਿੱਚ ਯਥਾਰਥਵਾਦੀ ਨਾਟ ਸ਼ੈਲੀ ਦੀ ਵਰਤੋਂ ਕੀਤੀ ਹੈ। ਨੰਦਾ ਨੇ ਉਸਦੇ ਨਾਟਕਾਂ ਵਿੱਚ ਇੱਕ ਗੱਲ ਮੈਂ ਕਲੀਅਰ ਕਰਦਾ ਚੱਲਾਂ, ਹਾਲਾਂਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਇਹ ਸਪੈਸੀਫਿਕ ਕਲਾਸ ਨਹੀਂ ਕੋਈ ਉਸ ਤਰ੍ਹਾਂ ਦੀ ਲਾ ਰਹੇ ਕਿ ਜਿਹੜਾ ਹੈਗਾ ਸਿਲੇਬਸ ਨੂੰ ਧਿਆਨ 'ਚ ਰੱਖ ਕੇ ਲਾਈਏ, ਕਿਉਂਕਿ ਉਹ ਤਾਂ ਸਪੈਸ਼ਲ ਪੇਡ ਵਿੱਚ ਲਾਉਂਦੇ ਆ ਆਪਾਂ ਸਪੈਸ਼ਲ ਕੱਲੇ ਕੱਲੇ ਬਾਰੇ ਕਿ ਅੱਜ ਆਪਾਂ ਈਸ਼ਵਰ ਚੰਦਰ ਨੰਦਾ ਪੜ੍ਹ ਰਹੇ, ਅੱਜ ਆਪਾਂ ਨਾਟਕ ਬਾਰੇ ਜਿਹੜਾ ਹੈਗਾ ਸਿਧਾਂਤਕ ਪੜ੍ਹ ਲਿਆ, ਅੱਜ ਆਪਾਂ ਨਾਟਕ ਬਾਰੇ ਜਿਹੜਾ ਹੈਗਾ ਇਸ ਤਰ੍ਹਾਂ ਦਾ ਪੜ੍ਹ ਲਿਆ, ਅੱਜ ਆਪਾਂ ਫਲਾਣਾ ਰਾਈਟਰ ਪੜ੍ਹ ਲਿਆ, ਕੱਲੇ ਕੱਲੇ ਬਾਰੇ ਨਿੱਠ ਕੇ ਕਲਾਸ ਉੱਥੇ ਲਾਉਂਦੇ ਆ। ਇੱਥੇ ਤਾਂ ਆਪਾਂ ਸੰਖੇਪ ਜਿਹੜਾ ਹੈਗਾ ਐਕਸਟਰਾ ਕਲਾਸਾਂ 'ਚ ਲਾ ਰਹੇ ਹਾਂ ਜਿਹੜੀਆਂ ਹੈਗੀਆਂ ਸਾਨੂੰ ਸਮਝ ਨੂੰ ਹੋਰ ਪਕੇਰਾ ਕਰਨ। ਤੇ ਇਹਦੇ ਵਿੱਚ ਜਿਹੜਾ ਹੈਗਾ ਵੀਹ ਪੱਚੀ ਮਿੰਟਾਂ ਦੀ ਕਲਾਸ ਵਿੱਚ ਸਾਰੇ ਪ੍ਰਵਿਰਤੀਆਂ ਤੇ ਸਾਰੇ ਨਾਟਕਕਾਰ ਤੇ ਉਹਨਾਂ ਦੇ ਮੇਨ ਮੇਨ ਨਾਟਕ ਆਉਣਗੇ, ਕਿਉਂਕਿ ਜੇ ਆਪਾਂ ਪ੍ਰੋਪਰ ਤੌਰ ਤੇ ਉਹਦਾ ਇਤਿਹਾਸ ਲਿਖਣ ਬਹਿ ਜਾਈਏ ਨਾਟਕ ਦਾ ਤਾਂ ਪੂਰੀ ਇੱਕ ਕਿਤਾਬ ਬਣ ਜੂਗੀ, ਜਦ ਕਿ ਅਸੀਂ ਤਾਂ ਦੋ ਚਾਰ ਪੇਜਾਂ 'ਚ ਸਮੇਟਣਾ ਹੈਗਾ ਉਹਨੂੰ ਜਿਹੜਾ ਹੈਗਾ ਹੈਗਾ ਪੰਜ ਪੰਦਰਾਂ ਵੀਹ ਮਿੰਟਾਂ 'ਚ। ਤਾਂ ਅਸੀਂ ਇੱਥੇ ਪ੍ਰਵਿਰਤੀਆਂ ਦੇ ਨਾਲ ਪ੍ਰਮੁੱਖ ਨਾਟਕਕਾਰ ਤੇ ਪ੍ਰਮੁੱਖ ਨਾਟਕਾਂ ਦਾ ਹੀ ਜ਼ਿਕਰ ਕਰਾਂਗੇ, ਨਾ ਕਿ ਸਾਰਿਆਂ ਦਾ। ਪਰ ਜਿਹੜਾ ਹੈਗਾ ਪ੍ਰਮੁੱਖ ਸਾਡਾ ਕਾਫੀ ਸੰਤੁਸ਼ਟੀ ਹੋ ਜੂਗੀ ਸਾਨੂੰ ਇਹਨਾਂ ਨਾਲ। ਉਸਦੇ ਨਾਟਕਾਂ ਵਿੱਚ ਈਸ਼ਵਰ ਚੰਦਰ ਨੰਦਾ ਦੀ ਗੱਲ ਕਰ ਰਹੇ ਹਾਂ, ਉਸਦੇ ਨਾਟਕਾਂ ਵਿੱਚ ਸੁਭੱਦਰਾ, ਬਰਘਰ, ਸੋਸ਼ਲ ਸਰਕਲ, ਸਾਮੂਸਾ ਅਨੁਵਾਦ ਮੂਲਕ, ਸਾਮੂਸਾ ਅਨੁਵਾਦ ਮੂਲਕ ਨਾਟਕ ਹੈਗਾ, ਉਹਦਾ ਮੌਲਿਕ ਨਹੀਂ ਹੈਗਾ ਇਹ ਪ੍ਰੋਪਰ ਤੌਰ ਤੇ।
ਤੇ ਜਿਹੜਾ ਹੈਗਾ ਸਾਨੂੰ ਪਤਾ ਮਰਚੈਂਟ ਆਫ ਵੀਨਸ ਤੋਂ ਜਿਹੜਾ ਹੈਗਾ ਆਧਾਰਿਤ ਹੈਗਾ, ਉਹਦੇ ਤੇ ਅਨੁਵਾਦ ਮੂਲਕ ਹੈ। ਅਤੇ ਇਕਾਂਗੀਆਂ ਵਿੱਚ ਝਲਕਾਰੇ, ਲਿਸ਼ਕਾਰੇ ਤੇ ਚਮਕਾਰੇ ਨਾਟਕ ਸ਼ਾਮਲ ਹੈਗੇ ਨੇ ਈਸ਼ਵਰ ਚੰਦਰ ਨੰਦਾ ਦੇ, ਜਿਹੜੇ ਉਹਨੇ ਇਸ ਪ੍ਰਵਿਰਤੀ ਤੋਂ ਲਿਖੇ ਨੇ। ਵੈਸੇ ਸਾਰੇ ਉਹਨੇ ਇਸ ਪ੍ਰਵਿਰਤੀ ਤੋਂ ਲਿਖੇ ਨੇ। ਹਰਚਰਨ ਸਿੰਘ ਦੇ ਨਾਟਕਾਂ ਵਿੱਚ ਪ੍ਰਗਤੀਵਾਦੀ ਵਿਸ਼ੇ, ਜਿਹਦੇ ਚ ਰੱਤਾ ਸਾਲੂ ਤੇ ਸੋਭਾ ਸ਼ਕਤੀ ਆ ਗਈ, ਉਹ 'ਚ ਉਹਨੇ ਪ੍ਰਗਤੀਵਾਦੀ ਵਿਸ਼ੇ ਲਏ ਨੇ। ਸ਼ਤਾਬਦੀ ਨਾਟਕ ਆ ਗਏ ਹਰਚਰਨ ਸਿੰਘ ਦੇ। ਸ਼ਤਾਬਦੀ ਸ਼ਤਾਬਦੀ ਨਾਟਕ ਕਿਹੜੇ ਹੁੰਦੇ ਆ, ਉਹ ਵੀ ਪ੍ਰਵਿਰਤੀ 'ਚ ਦੇਖਾਂਗੇ, ਨੀਚੇ ਜਾ ਕੇ ਦੇਖਾਂਗੇ ਆਪਾਂ। ਚਮਕੌਰ ਦੀ ਗੜੀ, ਇਤਿਹਾਸ ਜਵਾਬ ਮੰਗਦਾ ਹੈ, ਜਫਰਨਾਮਾ, ਹਿੰਦ ਦੀ ਚਾਦਰ, ਅਜਿਹੇ ਨਾਟਕ ਜਿਹੜੇ ਹੈਗੇ ਯਥਾਰਥ ਨੂੰ ਪੇਸ਼ ਕੀਤਾ ਹੈਗਾ। ਇਹ ਇਹੋ ਜਿਹੇ ਨਾਟਕਾਂ 'ਚ, ਜਿਹਦੇ ਰੱਤਾ ਸਾਲੂ 'ਚ ਵੀ, ਸੋਭਾ ਸ਼ਕਤੀ 'ਚ ਵੀ, thank you ਜੀ, ਅ ਚਮਕੌਰ ਦੀ ਗੜੀ 'ਚ ਵੀ, ਇਤਿਹਾਸ ਜਵਾਬ ਮੰਗਦਾ ਹੈ 'ਚ ਵੀ, ਜਫਰਨਾਮਾ ਤੇ ਹਿੰਦ ਦੀ ਚਾਦਰ 'ਚ ਹਰਚਰਨ ਸਿੰਘ ਨੇ ਯਥਾਰਥ ਨੂੰ ਪੇਸ਼ ਕੀਤਾ। ਇਸੇ ਤਰ੍ਹਾਂ ਗੁਰਦਿਆਲ ਸਿੰਘ ਖੋਸਲਾ ਨੇ ਆਪਣੇ ਨਾਟਕ ਜਿਹੜੇ ਹੈਗੇ, ਇੱਕ ਤਾਂ ਉਮੀਦਵਾਰ, ਹੋਰ ਨਾਟਕ ਹੈਗਾ ਉਹਦਾ ਪਰਲੋ ਤੋਂ ਪਹਿਲਾਂ, ਸਤਾਰਵਾਂ ਪਤੀ ਤੇ ਹੋਰ ਇਕਾਂਗੀ ਵਿੱਚ ਵੀ ਯਥਾਰਥਵਾਦੀ ਸ਼ੈਲੀ ਦੀ ਵਰਤੋਂ ਕੀਤੀ ਹੈ ਗੁਰਦਿਆਲ ਸਿੰਘ ਖੋਸਲਾ ਨੇ। ਉਮੀਦਵਾਰ, ਪਰਲੋ ਤੋਂ ਪਹਿਲਾਂ, ਸਤਾਰਵਾਂ ਪਤੀ ਤੇ ਹੋਰ ਇਕਾਂਗੀ। ਗੁਰਦਿਆਲ ਸਿੰਘ ਫੁੱਲ ਦੇ ਯਥਾਰਥਵਾਦੀ ਨਾਟਕਾਂ ਵਿੱਚ ਪਿਤਾ ਪਿਆਰ, ਕਲਯੁਗ ਰਥ ਅਗਨ ਕਾ, ਬੈਂਕ, ਭੁੱਖੇ, ਕਾਲ ਜੀਵਨ ਆਦਿ ਨਾਟਕ ਸ਼ਾਮਲ ਨੇ। ਇਹ ਸਾਰੇ ਜਿਹੜੇ ਹੈਗੇ ਪਹਿਲੀ ਪ੍ਰਵਿਰਤੀ ਦਾ ਆਪਾਂ ਜ਼ਿਕਰ ਕੀਤਾ, ਸੁਧਾਰਵਾਦੀ ਜਾਂ ਯਥਾਰਥਵਾਦੀ ਨਾਟਕ ਉਸ ਪ੍ਰਵਿਰਤੀ ਦੇ ਅਧੀਨ ਆ ਜਾਂਦੇ ਇਹ ਸਾਰੇ ਨਾਟਕ ਤੇ ਨਾਟਕਕਾਰ ਤੇ ਇਹਨਾਂ ਦੇ ਨਾਟਕ। ਔਰ ਇਹ ਵੀ ਜ਼ਰੂਰੀ ਨਹੀਂ ਹੈਗਾ ਜਿਹੜਾ ਇੱਕ ਪ੍ਰਵਿਰਤੀ 'ਚ ਗਿਣ ਲਿਆ ਦੂਜੀ 'ਚ ਨਹੀਂ ਜਾਊਗਾ। ਜਦੋਂ ਅਸੀਂ ਜਿਹੜਾ ਹੈਗਾ ਗਾ ਸੁਧਾਰਵਾਦੀ ਨਾਟਕਾਂ 'ਚ ਇਹਨਾਂ ਨੂੰ ਇੱਕ ਨਾਟਕ ਦੇ ਜਿਹੜੇ ਹੈਗੇ ਨੇ ਦੋ ਦੋ ਤਰ੍ਹਾਂ, ਦੋ ਦੋ ਪਾਸੇ ਵੀ ਆ ਸਕਦਾ, ਉਹ ਵੀ ਆਪਾਂ ਧਿਆਨ ਨਾਲ ਦੇਖਾਂਗੇ। Sir, merchant of Venice the writer ਕੌਣ ਸੀ? ਉਹ ਲਿਖਿਆ ਸੀ ਤੁਹਾਨੂੰ ਜਿਹੜਾ ਹੈਗਾ ਅਮਨ, ਤੁਸੀਂ ਪੇਡ ਬੈਚ ਹੋ ਨਾ ਅਮਨ, ਜਾਂ ਉਹ ਦੂਸਰੇ ਅਮਨ ਹੋਣਗੇ, ਤੁਹਾਨੂੰ ਕਰਵਾਇਆ ਸੀਗਾ ਉੱਥੇ ਜਦੋਂ ਆਪਾਂ ਈਸ਼ਵਰ ਚੰਦਰ ਨੰਦਾ ਪੜ੍ਹ ਰਹੇ ਸੀ। ਮਰਚੈਂਟ ਆਫ ਵੀਨਸ ਜਿਹੜਾ ਹੈਗਾ ਉੱਥੇ ਰਾਈਟਰ ਦਾ ਨਾਮ ਵੀ ਤੁਹਾਨੂੰ ਦਿੱਤਾ ਹੋਇਆ ਸੀ ਆਪਾਂ। ਮੇਰੇ ਹੁਣ ਧਿਆਨ ਚੋਂ ਜਦੋਂ ਯਾਦ ਆਉਂਦਾ ਮੈਂ ਤੁਹਾਨੂੰ ਦੱਸ ਦਿੰਦਾ, ਜੇ ਕਿਸੇ ਦੇ ਯਾਦ ਆ ਤਾਂ ਕਮੈਂਟ ਕਰ ਦਿਓ। ਮਰਚੈਂਟ ਆਫ ਵੀਨਸ ਦਾ ਨਾਟਕਕਾਰ ਉਹ ਤੋਂ ਪ੍ਰਭਾਵਿਤ ਹੀ ਹੈਗਾ ਈਸ਼ਵਰ ਚੰਦਰ ਨੰਦਾ। ਦੋ ਤਾਂ ਨਾਟਕਕਾਰਾਂ ਤੋਂ ਪ੍ਰਭਾਵਿਤ ਹੈ ਈਸ਼ਵਰ ਚੰਦਰ ਨੰਦਾ ਜਿਹੜਾ ਹੈਗਾ। ਮਨੋਵਿਗਿਆਨਕ ਨਾਟਕ। ਮਨੋਵਿਗਿਆਨਕ ਨਾਟਕ ਮਨੁੱਖ ਦੇ ਮਨ ਦੀਆਂ ਅੰਦਰਲੀਆਂ ਪਰਤਾਂ ਨੂੰ ਫਰੋਲਦਾ ਹੈ। ਇੱਕ ਇੱਕ ਲਾਈਨ ਚ ਇਹਨਾਂ ਦਾ ਸੰਖੇਪ ਚ ਗੱਲ ਕਰ ਰਹੇ ਹਾਂ ਵੀ ਮਨੋਵਿਗਿਆਨਕ ਕੀ ਹੁੰਦਾ, ਯਥਾਰਥ ਕੀ ਹੁੰਦਾ। ਉਂਝ ਤਾਂ ਇਹਨਾਂ ਤੇ ਪੂਰਾ ਪੂਰਾ ਇਬਾਰਤ ਲਿਖੀ ਜਾ ਸਕਦੀ ਹੈ ਕਿ ਮਨੋਵਿਗਿਆਨਕ ਨਾਟਕ ਇਹ ਹੁੰਦਾ, ਉਹਦੇ ਪੂਰਾ ਟੈਕਨੀਕਲੀ ਲਿਖਣਾ ਹੋਵੇ ਤਾਂ। ਮਨੋਵਿਗਿਆਨਕ ਨਾਟਕ ਮਨੁੱਖ ਦੇ ਮਨ ਦੀਆਂ ਅੰਦਰਲੀਆਂ ਪਰਤਾਂ ਨੂੰ ਫਰੋਲਦਾ ਹੈ। ਇਸ ਕਿਸਮ ਦੇ ਨਾਟਕ ਬਲਵੰਤ ਗਾਰਗੀ, ਜਿਵੇਂ ਧੂਣੀ ਦੀ ਅੱਗ, ਲੋਹਾ ਕੁੱਟ, ਸੌਂਕਣ, ਸੁਰਜੀਤ ਸੇਠੀ, ਜਿਵੇਂ ਉਹਦੇ ਨਾਟਕ ਹੈਗੇ ਕਾਦਰ ਯਾਰ, ਮਰਦ ਮਰਦ ਨਹੀਂ, ਤੀਵੀਂ ਤੀਵੀਂ ਨਹੀਂ, ਨੰਗੀ ਨੰਗੀ ਸੜਕ ਰਾਤ ਦਾ ਓਹਲਾ, ਇਹ ਸੁਰਜੀਤ ਸੇਠੀ ਦੇ ਨਾਟਕ ਹੈ। ਤੇ ਕਪੂਰ ਸਿੰਘ ਘੁੰਮਣ ਕਰਤਾ, ਮਤਲਬ ਉਹਦੇ ਉਹਨੇ ਕਿਹੜੇ ਹੈਗੇ ਜ਼ਿੰਦਗੀ ਤੋਂ ਦੂਰ, ਅਤੀਤ ਦੇ ਪਰਛਾਵੇਂ, ਮਨ ਕੀ ਮਨ ਅੰਤਰ ਕੀ ਪੀੜ, ਇਹ ਕਪੂਰ ਸਿੰਘ ਘੁੰਮਣ ਦੇ ਮਨੋਵਿਗਿਆਨਕ ਨਾਟਕ ਨੇ। ਤੇ ਗੁਰਚਰਨ ਸਿੰਘ ਜਸੂਜਾ ਦੇ ਨਾਟਕ ਮੱਕੜੀ ਜਾਲ, ਪਛਤਾਵਾ ਤੇ ਅੰਧਕਾਰ ਲਿਖੇ ਨੇ। ਮਨੋਵਿਗਿਆਨਕ ਨਾਟਕਕਾਰ ਥੋੜੇ ਨੇਗੇ, ਜਿਨ੍ਹਾਂ 'ਚ ਮੇਨ ਬਲਵੰਤ ਗਾਰਗੀ ਹੈ, ਸੁਰਜੀਤ ਸੇਠੀ ਹੈ, ਕਪੂਰ ਸਿੰਘ ਘੁੰਮਣ ਹੈ ਤੇ ਗੁਰਚਰਨ ਸਿੰਘ ਜਸੂਜਾ ਦੇ ਵੀ ਇੱਕ ਦੋ ਦੋ ਤਿੰਨ ਨਾਟਕ ਸਾਨੂੰ ਮਨੋਵਿਗਿਆਨਕ ਪੱਖ ਤੋਂ ਮਿਲ ਜਾਂਦੇ ਹੈਗੇ ਨੇਗੇ। ਤੇ ਬਲਵੰਤ ਗਾਰਗੀ ਤਾਂ ਲਗਭਗ ਸਾਰੇ ਜਿਹੜੇ ਮਗਰਲੇ ਨਾਟਕ ਹੈਗੇ ਨੇ ਬਲਵੰਤ ਗਾਰਗੀ, ਪਹਿਲੇ ਨਾਟਕ ਉਹਨੇ ਸਮਾਜ ਜਿਹੜਾ ਹੈਗਾ ਸਮਾਜਿਕ ਹਾਸੇ ਤੋਂ ਲਿਖੇ ਨੇ। ਮਗਰਲੇ ਉਹਦੇ ਸਾਰੇ ਮਨੋਵਿਗਿਆਨਕ ਨਾਟਕ ਹੈਗੇ ਨੇ ਬਲਵੰਤ ਗਾਰਗੀ ਦੇ, ਜਿਨ੍ਹਾਂ 'ਚ ਮੇਨ ਧੂਣੀ ਦੀ ਅੱਗ, ਲੋਹਾ ਕੁੱਟ, ਸੌਂਕਣ ਤੇ ਅਭਿਸਾਰਕਾ ਵਰਗੇ ਨਾਟਕ ਆ ਜਾਂਦੇ ਆ। ਬਲਵੰਤ ਤੇ ਸੁਰਜੀਤ ਸੇਠੀ ਦੇ ਕਾਦਰ ਯਾਰ, ਮਰਦ ਮਰਦ ਨਹੀਂ, ਤੀਵੀਂ ਤੀਵੀਂ ਨਹੀਂ, ਨੰਗੀ ਰਾਤ ਸੜਕ ਦਾ ਓਹਲਾ ਆ ਜਾਂਦਾ, ਤੇ ਘੁੰਮਣ ਸਾਹਿਬ ਦੇ ਜਿਹੜੇ ਹੈਗੇ ਨੇ ਜ਼ਿੰਦਗੀ ਤੋਂ ਦੂਰ, ਅਤੀਤ ਦੇ ਪਰਛਾਵੇਂ, ਮਨ ਕੀ ਅੰਤਰਵੀਰ ਨਾਟਕ ਮਨੋਵਿਗਿਆਨ ਨਾਟਕਾਂ 'ਚ ਆ ਜਾਂਦੇ ਨੇ। ਤੀਸਰਾ ਜਿਹੜਾ ਹੈਗਾ ਪ੍ਰਗਤੀਵਾਦੀ ਨਾਟਕ, ਪ੍ਰਗਤੀਵਾਦੀ ਨਾਟਕ। ਸਰ ਜਸੂਜਾ ਤੇ ਸਿੱਧੂ ਵੀ ਯਥਾਰਥਵਾਦੀ ਨੇ, ਕੁਐਸਚਨ ਮਾਰਕ ਹੈ ਜੀ। ਸਾਰੇ ਨਾਟਕ ਨਹੀਂ, ਕੁਛ ਨਾਟਕ ਹੈਗੇ ਨੇ ਜਦੋਂ ਆਪਾਂ ਸਪੈਸੀਫਿਕ ਹੈਗਾ, ਪਰ ਜਦੋਂ ਆਪਾਂ ਸਪੈਸ਼ਲ ਤੌਰ ਤੇ, ਮੈਂ ਕਲਾਸ 'ਚ ਵੀ ਦੱਸਿਆ ਸੀਗਾ, ਕੱਲ ਦੱਸਿਆ ਸੀਗਾ। ਅਮਨ, ਤੁਹਾਡਾ ਸਵਾਲ ਹੈਗਾ ਕਿ ਸਰ ਸ਼ੇਕਸਪੀਅਰ ਦਾ, ਹਾਂ ਜਿਹੜਾ ਹੈਗਾ ਮਰਚੈਂਟ ਆਫ ਵੀਨਸ ਸ਼ੇਕਸਪੀਅਰ ਦਾ ਨਾਟਕ ਹੈਗਾ। Thank you Shehbaz Preet. Amandeep, ਤੁਹਾਡਾ ਸਵਾਲ ਹੈ ਕਿ ਜਸੂਜਾ ਤੇ ਸਿੱਧੂ ਵੀ ਜਿਹੜੇ ਹੈਗੇ ਯਥਾਰਥਵਾਦੀ ਨਾਟਕਕਾਰ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਦੇ ਸਾਰੇ ਨਾਟਕ ਨਹੀਂ ਹੈਗੇ ਜਿਹੜੇ ਹੈਗੇ ਨੇ, ਜਿਵੇਂ ਆਪਾਂ ਜਸੂਜਾ ਦੇ ਤਾਂ ਕੁਛ ਆਪਾਂ ਮਨੋਵਿਗਿਆਨ 'ਚ ਹੀ ਦੇਖ ਲਏ ਦੋ ਨਾਟਕ, ਅੱਗੇ ਆਪਾਂ ਹੋਰ ਪ੍ਰਵਿਰਤੀ 'ਚ ਵੀ ਦੇਖ ਲਾਂਗੇ। ਦੂਜੀ ਗੱਲ ਹੈ, ਜੇ ਤੁਹਾਨੂੰ ਕਿਸੇ ਨਾਟਕਕਾਰ ਦੀ ਪ੍ਰਵਿਰਤੀ ਪੁੱਛੀ ਜਾਊਗੀ ਤਾਂ ਉਹ ਜ਼ਿਆਦਾਤਰ ਸਵਾਲ ਉੱਥੋਂ ਬਣਦਾ ਜਿੱਥੇ ਉਹ ਪਰਪੱਕ ਰਿਹਾ ਹੈਗਾ। ਕਈ ਨਾਟਕਕਾਰ ਖਿੰਡਵੇਂ ਹੁੰਦੇ ਆ, ਉਹ ਇਸ ਪ੍ਰਵਿਰਤੀ 'ਚ ਵੀ ਲਿਖਦੇ, ਨਾਟਕ ਵੀ ਲਿਖਦੇ ਆ ਇਸ ਪ੍ਰਵਿਰਤੀ ਦੇ। ਜਿਵੇਂ ਮੈਂ ਤੁਹਾਨੂੰ ਇਹਦੇ ਲਈ ਉਦਾਹਰਨ ਦਿੱਤੀ ਸੀ ਕੱਲ੍ਹ ਕੁ ਪਰਸੋਂ ਕਿ ਆਪਾਂ ਜਿਹੜਾ ਹੈਗਾ ਜੇ ਆਪਾਂ ਗੱਲ ਕਰੀਏ ਸੁਰਜੀ ਸ਼ਿਵ ਕੁਮਾਰ ਦੀ ਜਾਂ ਜਿਹੜਾ ਹੈਗਾ ਜਾਂ ਹਾਂ, ਤਾਂ ਉਹਨੇ ਰੋਮਾਂਚਕ ਵੀ ਲਿਖਿਆ, ਫਿਰ ਉਹ ਟਾਈਮ ਭਾਵੇਂ ਘੱਟ ਲਿਖਿਆ ਪਰ ਉਹਨੇ ਪ੍ਰਯੋਗਵਾਦੀ ਕਵਿਤਾ ਵੀ ਲਿਖੀ, ਉਹਨੇ ਜੁਝਾਰਵਾਦੀ ਲਿਖਣ ਦੀ ਕੋਸ਼ਿਸ਼ ਕੀਤੀ, ਨਹੀਂ ਕਾਮਯਾਬ ਹੋਇਆ। ਮਤਲਬ ਕਈ ਵੈਸੇ ਦਾ ਨਾਮ ਲੈਣ ਦੀ ਲੋੜ ਨਹੀਂ ਕਿ ਕੋਈ ਕਈ ਰਾਈਟਰ ਕਈ ਕਈ ਵਿਧਾਵਾਂ 'ਚ ਕਈ ਕਈ ਜਿਹੜਾ ਹੈਗਾ ਆਪਣੀ ਪ੍ਰਵਿਰਤੀਆਂ 'ਚ ਆ ਜਾਂਦੇ ਨੇ, ਤਾਂ ਸਪੈਸੀਫਿਕ ਸਵਾਲ ਉਹਨਾਂ ਬਾਰੇ ਨਹੀਂ ਬਣਦਾ ਹੈਗਾ, ਪ੍ਰਵਿਰਤੀ ਦਾ ਸਵਾਲ ਉਹਨਾਂ ਬਾਰੇ ਨਹੀਂ ਬਣਦਾ ਹੈਗਾ। ਪ੍ਰਵਿਰਤੀ ਦਾ ਸਵਾਲ ਉਹਨਾਂ ਬਾਰੇ ਹੀ ਬਣਦਾ ਹੁੰਦਾ ਜਿਹੜੇ ਜਿਨ੍ਹਾਂ ਦੀ ਪ੍ਰਵਿਰਤੀ ਇੱਕੋ ਹੀ ਰਹੀ ਹੋਵੇ, ਜਾਂ ਸਪੈਸ਼ਲ ਪੁੱਛ ਲੈਣ ਕਿ ਇੰਨੇ ਦੌਰ ਤੋਂ ਬਾਅਦ ਕਿਹੜੀ ਪ੍ਰਵਿਰਤੀ ਅਪਣਾ ਲਈ। ਜਿਵੇਂ ਸਾਡੇ ਜਸਵੰਤ ਕੰਵਲ ਨਾਵਲਕਾਰ ਨੇਗੇ, ਸ਼ੁਰੂ 'ਚ ਉਹ ਜਿਹੜੇ ਹੈਗੇ ਇੱਕ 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 ਜਿਹੜੇ ਧਾਰਾ ਨਾਲ ਵਿਚਾਰਧਾਰਾ ਨਾਲ ਜੁੜੇ ਰਹੇ ਆ, ਬਾਅਦ 'ਚ ਫਿਰ ਉਹ ਦੂਸਰੀ ਵਿਚਾਰਧਾਰਾ ਨਾਲ ਜੁੜ ਜਾਂਦੇ, ਦੋ ਹੀ ਵਿਚਾਰਧਾਰਾ ਆਈਆਂ ਨੇ ਉਹਨਾਂ ਦੀਆਂ ਇਸ ਤਰ੍ਹਾਂ। ਤਾਂ ਹਾਂ, ਪ੍ਰਵਿਰਤੀ ਬਾਰੇ ਜੇ ਸਪੈਸੀਫਿਕ ਹੁੰਦਾ ਤਾਂ ਉਹਨਾਂ ਦੇ ਸਪੈਸੀਫਿਕ ਨਾਟਕ ਪੁੱਛ ਸਕਦੇ ਹੁੰਦੇ ਆ। ਹੁਣ ਕਹਿਣਗੇ ਕਿ ਜਿਹੜਾ ਹੈਗਾ ਗਾ, ਜਿਵੇਂ ਨਾਵਲ ਤੋਂ ਕਹਾਂ ਕਹਿਣਗੇ ਕਿ ਜਿਹੜਾ ਹੈਗਾ ਆਪਣਾ ਕਿਹੜਾ ਨਾਵਲਕਾਰ ਹੈਗਾ ਗਾ ਉਹ ਨਾਨਕ ਸਿੰਘ ਨਾਵਲ, ਨਾਨਕ ਸਿੰਘ ਦਾ ਮਨੋਵਿਗਿਆਨਕ, ਇਹ ਨਹੀਂ ਕਹਿਣਗੇ ਕਿ ਨਾਨਕ ਸਿੰਘ ਮਨੋਵਿਗਿਆਨੀ ਪ੍ਰਵਿਰਤੀ ਦਾ ਹੈਗਾ ਕਿ ਨਹੀਂ, ਨਹੀਂ ਹੈਗਾ। ਨਾਨਕ ਸਿੰਘ ਦਾ ਮਨੋਵਿਗਿਆਨਕ ਨਾਵਲ ਜੇ ਪੁੱਛ ਲਿਆ ਸੋਥੋਂ, ਇੱਕੋ ਹੀ ਨਾਵਲ ਉਹਦਾ ਮਨੋਵਿਗਿਆਨਕ ਨਾਸੂਰ। ਸਪੈਸੀਫਿਕ ਜੇ ਪੁੱਛਣਗੇ ਤਾਂ ਨਾਟਕ ਦਾ ਨਾਮ ਪੁੱਛਣਗੇ, ਜੇ ਸਪੈਸੀਫਿਕ ਪੁੱਛਣਗੇ ਵੀ ਕਿਹੜੀ ਪ੍ਰਵਿਰਤੀ ਦਾ, ਤਾਂ ਜਾਂ ਫਿਰ ਉਹ ਜੇ ਪ੍ਰਵਿਰਤੀ ਪੁੱਛਣਗੇ ਕਿਸੇ ਰਾਈਟਰ ਦੀ ਤਾਂ ਉਸ ਬੰਦੇ ਦੀ ਪੁੱਛਣਗੇ ਜਿਹੜਾ ਪ੍ਰੋਪਰ ਤੌਰ ਤੇ ਇੱਕੋ ਪ੍ਰਵਿਰਤੀ ਨਾਲ ਜੁੜਿਆ ਰਿਹਾ, ਜਿਹਨੇ ਬਾਹਲੀਆਂ ਪ੍ਰਵਿਰਤੀਆਂ, ਇੱਕ ਵੱਧੋ ਵੱਧ ਦੋ ਪ੍ਰਵਿਰਤੀਆਂ ਨਾਲ ਜੁੜਿਆ ਰਿਹਾ। ਤਾਂ ਜਿਹੜੇ ਇਹ ਨਾਟਕਕਾਰ ਆ ਜਸੂਜਾ ਤੇ ਸਿੱਧੂ ਜਿਹੜੇ ਹੈਗੇ ਆ, ਉਹ ਪ੍ਰੋਪਰ ਤੌਰ ਤੇ ਕਿਸੇ ਇੱਕ ਥਾਂ ਤੇ ਬੱਝਦੇ ਨਹੀਂ ਹੈਗੇ। ਖਾਸ ਕਰ ਜਸੂਜਾ ਦੀ ਗੱਲ ਕਰੀਏ ਤਾਂ ਉਹ ਪ੍ਰੋਪਰ ਤੌਰ ਤੇ ਇੱਕ ਪ੍ਰਵਿਰਤੀ ਨਾਲ ਨਹੀਂ ਬੱਝਦਾ ਹੈਗਾ। ਉਹਨੇ ਪ੍ਰਯੋਗਵਾਦੀ ਨਾਟਕ ਵੀ ਲਿਖੇ ਨੇ ਜਸੂਜਾ ਨੇ, ਉਹ ਜਿਹੜਾ ਪਰੀਆਂ ਲਿਖਿਆ ਸੀ ਜਾਂ ਹੋਰ ਹਨਾ, ਤਾਂ ਉਹਦੇ ਹੋਰ ਨਾਟਕ ਵੀ ਆ। ਤਾਂ ਕਰਕੇ ਜਿਹੜਾ ਹੈਗਾ ਗਾ ਉਹਨਾਂ ਬਾਰੇ ਕਦੇ ਵੀ ਸਵਾਲ ਨਹੀਂ ਆਊਗਾ। ਉਹਨਾਂ ਜਿਨ੍ਹਾਂ ਨੇ ਖਿੰਡਵੀਆਂ ਪ੍ਰਵਿਰਤੀਆਂ ਨੇ, ਦੋ ਤਿੰਨ ਪ੍ਰਵਿਰਤੀਆਂ 'ਚ ਨਾਟਕਕਾਰ ਆ ਜਾਂਦੇ, ਉਹਨਾਂ ਦੇ ਨਾਟਕ ਤਾਂ ਪੁੱਛ ਸਕਦੇ ਆ ਕਿ ਆਹ ਨਾਟਕ ਕਿਹੜੀ ਪ੍ਰਵਿਰਤੀ ਦਾ, ਉਹਨਾਂ ਬਾਰੇ ਨਹੀਂ ਪੁੱਛ ਸਕਦੇ ਉਹ, ਕਿਉਂਕਿ ਕਈ ਪ੍ਰਵਿਰਤੀਆਂ 'ਚ ਆ ਜਾਂਦੇ ਆ। ਤਾਂ ਕਰਕੇ ਜਿਹੜਾ ਹੈਗਾ ਉਹ ਸਪੈਸੀਫਿਕ 'ਚ ਨਹੀਂ ਆਉਂਦੇ। ਅਮਨਦੀਪ ਜੀ ਓਕੇ, ਰਾਜਵੀਰ ਸਤਿ ਸ੍ਰੀ ਅਕਾਲ ਜੀ। ਪ੍ਰਗਤੀਵਾਦੀ ਨਾਟਕ ਬਾਰੇ ਗੱਲ ਕਰ ਰਹੇ ਸੀ ਆਪਾਂ, ਤੀਸਰਾ ਪ੍ਰਗਤੀਵਾਦੀ ਨਾਟਕ।
ਤਾਂ ਸੰਸਾਰ ਵਿੱਚ ਪ੍ਰਗਤੀਵਾਦੀ ਲਹਿਰ ਦੇ ਜ਼ੋਰ ਫੜਨ ਨਾਲ, ਜਦੋਂ ਅਸੀਂ ਉੱਨੀ ਸੌ ਸਾਰੀ ਸੰਸਾਰ ਦੀ ਕਾਨਫਰੰਸ ਹੁੰਦੀ ਹੈ, ਇਹਦੇ ਬਾਰੇ ਤੁਸੀਂ ਪੜ੍ਹਿਆ ਹੋਣਾ, ਪ੍ਰਗਤੀਵਾਦੀ ਜਿਹੜੀ ਹੈਗੀ ਹੈ, ਤਾਂ ਉਹ ਪੂਰੇ ਸੰਸਾਰ 'ਚ ਪ੍ਰਗਤੀਵਾਦੀ ਲਹਿਰ ਜ਼ੋਰ ਫੜਦੀ ਹੈ, ਬਾਅਦ 'ਚ ਜਾ ਕੇ ਕਿਤੇ ਪੰਜਾਬੀ 'ਚ ਜ਼ੋਰ ਫੜਦੀ ਹੈ। ਸੰਸਾਰ ਵਿੱਚ ਪ੍ਰਗਤੀਵਾਦੀ ਲਹਿਰ ਦੇ ਜ਼ੋਰ ਫੜਨ ਨਾਲ ਪੰਜਾਬੀ ਨਾਟਕ ਵਿੱਚ ਪ੍ਰਗਤੀਵਾਦੀ ਪ੍ਰਵਿਰਤੀ ਜ਼ੋਰ ਫੜਦੀ ਹੈ। ਇਸ ਪ੍ਰਵਿਰਤੀ ਵਿੱਚ ਹਰਚਰਨ ਸਿੰਘ ਦਾ ਨਾਟਕ ਸੋਭਾ ਸ਼ਕਤੀ ਤੇ ਰੱਤਾ ਸਾਲੂ ਨਾਟਕ ਆਉਂਦੇ ਨੇ। ਉਸ ਤੋਂ ਇਲਾਵਾ ਬਲਵੰਤ ਗਾਰਗੀ ਨੇ ਕਈ ਪ੍ਰਗਤੀਵਾਦੀ ਨਾਟਕ ਲਿਖੇ। ਬੇਸ਼ੱਕ ਆ ਦੇਖੋ, ਬਲਵੰਤ ਗਾਰਗੀ ਦੀ ਤਾਂ ਇਹ ਪ੍ਰਵਿਰਤੀ ਨਹੀਂ ਹੈਗੀ ਪ੍ਰਗਤੀਵਾਦੀ ਲਿਖਣਾ, ਪਰ ਫਿਰ ਵੀ ਉਹਨੇ ਲਿਖੇ ਨਹੀਂ। ਤਾਂ ਹੀ ਇੱਕ ਗੱਲ ਆਪਾਂ ਲਿਖਤੀ ਨਾਲ ਕਿ ਬੇਸ਼ੱਕ ਇਹ ਉਸਦਾ ਮਨਪਸੰਦ ਵਿਸ਼ਾ ਨਹੀਂ ਹੈਗਾ। ਪ੍ਰਗਤੀਵਾਦੀ ਨਾਟਕ ਲਿਖਣਾ ਬਲਵੰਤ ਗਾਰਗੀ ਦਾ ਮਨਪਸੰਦ ਵਿਸ਼ਾ ਨਹੀਂ ਹੈਗਾ, ਉਹ ਤਾਂ ਮਨੋਵਿਗਿਆਨਕ ਉਹਦਾ ਵਿਸ਼ਾ ਤਾਂ, ਪਰ ਫਿਰ ਵੀ ਉਹਨੇ ਸ਼ੁਰੂ 'ਚ ਪ੍ਰਗਤੀਵਾਦੀ ਨਾਟਕ ਲਿਖੇ ਨੇਗੇ। ਤਾਂ ਬਲਵੰਤ ਗਾਰਗੀ ਨੇ ਕਈ ਪ੍ਰਗਤੀਵਾਦੀ ਨਾਟਕ ਲਿਖੇ, ਬੇਸ਼ੱਕ ਇਹ ਉਸਦਾ ਮਨਪਸੰਦ ਵਿਸ਼ਾ ਨਹੀਂ ਹੈਗਾ। ਤਾਂ ਫਿਰ ਸਵਾਲ ਬਣ ਜਾਂਦਾ ਵੀ ਕਿਹੜੇ ਲਿਖੇ ਫਿਰ? ਤਾਂ ਉਸਦੀ ਪ੍ਰਵਿਰਤੀ ਉਸਦੀ ਪ੍ਰਗਤੀਵਾਦੀ ਨਾਟਕਾਂ ਵਿੱਚ, ਬਲਵੰਤ ਗਾਰਗੀ ਦੀ ਗੱਲ ਕਰ ਰਹੇ ਹਾਂ, ਉਸਦੇ ਪ੍ਰਗਤੀਵਾਦੀ ਨਾਟਕਾਂ ਵਿੱਚ ਵਿਸਵੇਦਾਰ, ਘੁੱਗੀ ਜਿਹੜਾ ਅਮਨ ਲਹਿਰ ਲਈ ਲਿਖਿਆ ਹੋਇਆ, ਜਿਹੜੀ ਸੰਸਾਰ ਦੀ ਅਮਨ ਲਹਿਰ ਵਾਸਤੇ ਘੁੱਗੀ ਲਿਖਿਆ ਸੀ, ਵਿਸਵੇਦਾਰ, ਕੇਸਰੋ, ਕਣਕ ਦੀ ਬੱਲੀ ਆਦਿ ਨਾਟਕ ਸ਼ਾਮਲ ਨੇ। ਹਾਲਾਂਕਿ ਕਣਕ ਦੀ ਬੱਲੀ ਵਿੱਚ ਮਨੋਵਿਗਿਆਨ ਵੀ ਆ ਜਾਂਦਾ ਜੇ ਆਪਾਂ ਚੰਗੀ ਤਰ੍ਹਾਂ ਦੇਖਾਂਗੇ, ਪਰ ਉਹ ਪ੍ਰਗਤੀਵਾਦੀ ਨਾਟਕਾਂ 'ਚ ਸ਼ੁਮਾਰ ਹੈਗੇ ਨੇਗੇ। ਹੁਣ ਇਹਨੇ ਸਾਰੇ ਨਾਟਕ ਥੋੜ੍ਹੀ ਪ੍ਰਗਤੀਵਾਦੀ ਲਿਖੇ ਆ, ਇਹਦਾ ਤਾਂ ਇਹਦਾ ਤਾਂ ਇਹਦਾ ਤਾਂ ਇੰਟਰਸਟ ਹੀ ਨਹੀਂ ਸੀ ਪ੍ਰਗਤੀਵਾਦੀਆਂ 'ਚ, ਪਰ ਸਟਾਰਟਿੰਗ 'ਚ ਜਿਹੜੇ ਨੇ ਕੁਛ ਨਾਟਕ ਇਹਦੇ ਪ੍ਰਗਤੀਵਾਦੀ ਹੈਗੇ ਨੇ ਬਲਵੰਤ ਗਾਰਗੀ ਦੇ, ਜਿਹਦੇ 'ਚ ਵਿਸਵੇਦਾਰ, ਘੁੱਗੀ, ਕੇਸਰੋ ਤੇ ਕਣਕ ਦੀ ਬੱਲੀ ਆਦਿ ਨਾਟਕ ਆ ਜਾਂਦੇ ਹੈਗੇ ਨੇਗੇ। ਅਹ ਸਹਿਬਾਜਪ੍ਰੀਤ ਦਾ ਕੀ ਲਿਖਿਆ ਹੋਇਆ ਹੈ? ਬੁੱਧੀ ਕਵਾੜੀ ਗਾਰਗੀ, ਕੀ ਬੋਲਿਆ? ਬੋਧੀ ਕਵਾੜੀ ਗਾਰਗੀ ਕੀ ਲਿਖਿਆ? ਦੁਬਾਰਾ ਲਿਖਿਓ ਸਹਿਬਾਜਪ੍ਰੀਤ, ਮੈਨੂੰ ਸਮਝ ਨਹੀਂ ਆਈ, ਦੁਬਾਰਾ ਲਿਖੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਤਾਂ ਸੰਤ ਸਿੰਘ ਸੇਖੋਂ ਨੇ ਇਸੇ ਪ੍ਰਵਿਰਤੀ ਅਧੀਨ ਕਲਾਕਾਰ ਕਾਵਿ ਨਾਟਕ ਅਤੇ ਭੂਦਾਨ ਜਿਹੇ ਇਕਾਂਗੀ ਸੰਗ੍ਰਹਿ ਲਿਖੇ। ਸੰਤ ਸਿੰਘ ਸੇਖੋਂ ਦਾ ਕਲਾਕਾਰ ਨਾਟਕ ਹੈ ਜਿਹੜਾ, ਉਹ ਵੀ ਉਹਦਾ ਜਿਹੜਾ ਹੈਗਾ ਹੈਗਾ ਪਰ ਪ੍ਰਗਤੀਵਾਦੀ ਪ੍ਰਵਿਰਤੀ ਅਧੀਨ ਲਿਖਿਆ ਹੋਇਆ ਨਾਟਕ ਹੈ। ਤੇ ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਉਹਦੇ ਇਕਾਂਗੀ ਸੰਗ੍ਰਹਿ ਭੂਦਾਨ ਦੀ, ਉਹ ਵੀ ਪ੍ਰਗਤੀਵਾਦੀ। ਤੇ ਤਾਂ ਹੀ ਮੈਂ ਗੱਲ ਕਰ ਰਿਹਾ ਸੀ ਹੈਗੇ ਹੋਰ ਵੀ ਹੈ, ਜਿਵੇਂ ਅਮਨ ਦਾ ਸਵਾਲ ਆ ਗਿਆ, ਜਸੂਜਾ ਦੀ ਗੱਲ ਕਰਾਂਗੇ ਸਿੱਧੂ ਦੇ, ਪਰ ਆਪਾਂ ਇੱਥੇ ਪ੍ਰਮੁੱਖ ਗੱਲ ਕਰ ਰਹੇ ਹਾਂ, ਪ੍ਰਮੁੱਖ ਬਾਰੇ ਜਿਹੜੇ ਸਵਾਲ ਜਿੱਥੋਂ ਸਵਾਲ ਬਣ ਕੇ ਆਏ ਹੋਏ ਆ ਤੇ ਆ ਸਕਦੇ ਆ, ਕਿਉਂਕਿ ਸਾਰਿਆਂ ਬਾਰੇ ਗੱਲ ਕਰਨੀ ਇਸ ਲਈ ਸੰਭਵ ਨਹੀਂ। ਸਾਡੀ ਕਲਾਸ ਜਿਹੜੀ ਹੈਗੀ ਅੱਧੇ ਘੰਟੇ ਦੀ ਹੈ ਤੇ ਸਾਰਿਆਂ ਬਾਰੇ ਗੱਲ ਕਰਨ ਲਈ ਸਾਨੂੰ ਪੰਜ ਸੱਤ ਕਲਾਸਾਂ ਲੱਗ ਜਾਣਗੀਆਂ ਆਰਾਮ ਨਾਲ, ਇੱਕ ਪ੍ਰਵਿਰਤੀ ਤੇ ਇੱਕ ਕਲਾਸ ਜਾ ਸਕਦੀ ਹੈ ਡੇਢ ਘੰਟੇ ਦੀ। ਚਲੋ, ਪ੍ਰਯੋਗਵਾਦੀ ਨਾਟਕ। ਪ੍ਰਯੋਗਵਾਦੀ ਨਾਟਕ ਦਾ ਆਧਾਰ ਪ੍ਰਯੋਗ ਹੁੰਦਾ ਹੈ। ਇਹ ਪ੍ਰਯੋਗ ਨਾਟਕ ਦੀ ਪੇਸ਼ਕਾਰੀ ਨਾਲ ਸੰਬੰਧਿਤ ਹੁੰਦਾ ਹੈ। ਇੱਕ ਸਕਿੰਟ ਦੇ ਦਿਓ ਮੈਨੂੰ, ਜੇ ਉਹਨੇ ਮੈਂ ਕਮੈਂਟ ਵੀ ਪੜ੍ਹ ਲੈਣਾ ਤੁਹਾਡਾ ਆਇਆ। ਪ੍ਰਯੋਗਵਾਦੀ ਨਾਟਕ ਦਾ ਆਧਾਰ ਪ੍ਰਯੋਗ ਹੁੰਦਾ ਤੇ ਇਹਨਾਂ ਇਸ ਪ੍ਰਯੋਗ ਦਾ ਸੰਬੰਧ ਜਿਹੜਾ ਹੈਗਾ ਨਾਟਕ ਦੀ ਪੇਸ਼ਕਾਰੀ ਨਾਲ ਹੁੰਦਾ ਹੈ। ਤੇ ਇਸ ਕਿਸਮ ਦੇ ਨਾਟਕ ਲਿਖਣ ਵਿੱਚ ਸੁਰਜੀਤ ਸਿੰਘ ਸੇਠੀ, ਬਲਵੰਤ ਗਾਰਗੀ, ਕਪੂਰ ਸਿੰਘ ਘੁੰਮਣ ਤੇ ਆਤਮਜੀਤ ਦੇ ਨਾਂ ਨੇ। ਤੁਹਾਨੂੰ ਕਿਹਾ ਸੀ ਨਾ ਇੱਕੋ ਹੀ ਬੰਦਾ ਕਈ ਥਾਂ ਤੇ, ਬਲਵੰਤ ਗਾਰਗੀ ਪ੍ਰਗਤੀਵਾਦੀ ਚ ਵੀ ਆ ਗਿਆ, ਬਲਵੰਤ ਗਾਰਗੀ ਮਨੋਵਿਗਿਆਨ ਚ ਵੀ ਆ ਗਿਆ, ਬਲਵੰਤ ਗਾਰਗੀ ਪ੍ਰਯੋਗਵਾਦੀ ਚ ਵੀ ਆ ਗਿਆ। ਇੱਕੋ ਬੰਦਾ ਕਈ ਪ੍ਰਵਿਰਤੀਆਂ ਚ ਵੀ ਨਾਟਕ ਇੱਕੋ ਨਾਟਕਕਾਰ ਆ ਸਕਦਾ ਹੈਗਾ ਜਿਹੜਾ ਸਪੈਸੀਫਿਕ ਕਿਤੇ ਵੱਜਿਆ ਨਹੀਂ ਹੋਇਆ ਹੈਗਾ। ਤਾਂ ਸੁਰਜੀਤ ਸਿੰਘ ਸੇਠੀ ਨੇ ਇਸ ਪ੍ਰਵਿਰਤੀ ਅਧੀਨ ਕਿੰਗ ਮਿਰਜ਼ਾ ਸਪੇਰਾ, ਦੇਵਤਿਆਂ ਦਾ ਥੀਏਟਰ ਅਤੇ ਪੈਬਲ ਬੀਚ ਤੇ ਲੌਂਗ ਗਵਾਚਾ ਜਿਹੇ ਨਾਟਕ ਲਿਖੇ। ਪ੍ਰਯੋਗਵਾਦੀ ਨਾਟਕ ਕਿਹੜੇ ਨੇ ਸੁਰਜੀਤ ਸੇਠੀ ਦੇ? ਕਿੰਗ ਮਿਰਜ਼ਾ ਸਪੇਰਾ, ਕਿੰਗ ਮਿਰਜ਼ਾ ਅਤੇ ਸਪੇਰਾ, ਦੇਵਤਿਆਂ ਦਾ ਥੀਏਟਰ, ਪੈਬਲ ਬੀਚ ਤੇ ਲੌਂਗ ਗਵਾਚਾ, ਇਹ ਨਾਟਕ ਜਿਹੜੇ ਹੈਗੇ ਨੇ ਸੁਰਜੀਤ ਸੇਠੀ ਦੇ ਪ੍ਰਯੋਗਵਾਦੀ ਨਾਟਕ ਨੇ। ਕਪੂਰ ਸਿੰਘ ਘੁੰਮਣ ਦੇ ਪ੍ਰਯੋਗਵਾਦੀ ਨਾਟਕ ਦੇਖਣੇ ਆ ਤਾਂ ਕਪੂਰ ਸਿੰਘ ਘੁੰਮਣ ਨੇ ਪੁਤਲੀ ਘਰ, ਮੂਕ ਸੰਸਾਰ ਤੇ ਸੰਤਾਪ ਜਿਹੇ ਪ੍ਰਯੋਗਵਾਦੀ ਨਾਟਕ ਲਿਖੇ ਨੇ। ਕਪੂਰ ਸਿੰਘ ਘੁੰਮਣ ਦੇ ਜੇ ਪ੍ਰਮੁੱਖ ਪ੍ਰਯੋਗਵਾਦੀ ਨਾਟਕ ਦੇਖਣੇ ਹੈਗੇ, ਉਹ 'ਚ ਪੁਤਲੀ ਘਰ, ਮੂਕ ਸੰਸਾਰ ਤੇ ਸੰਤਾਪ ਜਿਹੜੇ ਨਾਟਕਾਂ ਦੇ ਨਾਮ ਹੈਗੇ ਨੇ, ਇਹ ਪ੍ਰਯੋਗਵਾਦੀ ਨਾਟਕ ਨੇ ਕਪੂਰ ਸਿੰਘ ਘੁੰਮਣ ਦੇ। ਅੱਗੇ ਜਿਹੜਾ ਹੈਗਾ ਹੈਗਾ ਆਤਮਜੀਤ ਦੀ ਗੱਲ ਕਰੀਏ, ਆਤਮਜੀਤ ਵੀ ਪ੍ਰਯੋਗ 'ਚ ਵਿਸ਼ਵਾਸ ਰੱਖਦਾ, ਉਹਨੇ ਵੀ ਪ੍ਰਯੋਗਵਾਦੀ ਨਾਟਕ ਲਿਖੇ ਆ। ਅੱਗੇ ਅਸੀਂ ਲਘੂ ਨਾਟਕ ਦੇਖਾਂਗੇ, ਲਘੂ ਨਾਟਕਾਂ 'ਚ ਵੀ ਆਤਮਜੀਤ ਆਊਗਾ, ਮਤਲਬ ਇੱਕੋ ਬੰਦਾ ਕਈ ਕਈ ਥਾਂ ਤੇ ਆ ਸਕਦਾ, ਇਹ ਕੋਈ ਉਹ ਨਹੀਂ ਹੈਗੀ ਕਿਉਂਕਿ ਉਹਨੇ ਕਈ ਪ੍ਰਯੋਗ ਕੀਤੇ। ਇਹ ਆ ਗਿਆ ਕਿ ਮੈਂ ਸੇਠੀ ਨੇ ਪ੍ਰਯੋਗ ਕੀਤੇ ਨੇ, ਮੇਨ ਸੇਠੀ ਨੇ ਪ੍ਰਯੋਗ ਕੀਤੇ ਨੇ, ਸਹਿਬਾਜ ਕਹਿੰਦਾ ਸੇਠੀ ਨੇ ਵੀ ਕੀਤੇ ਨੇ, ਆਤਮਜੀਤ ਨੇ ਵੀ ਕੀਤੇ ਨੇ। ਆਤਮਜੀਤ ਦਾ ਜਿਹੜਾ ਹੈਗਾ ਗਾ ਇੱਥੇ ਲਿਖਿਆ ਨਹੀਂ ਹੋਣਾ, ਤਿੰਨ ਤਿੰਨ ਟੰਗਾਂ ਵਾਲਾ ਮੇਜ਼, ਦੋ ਲੱਤ ਤਿੰਨ ਲੱਤਾਂ ਵਾਲਾ ਮੇਜ਼, ਉਹ ਪੜ੍ਹ ਕੇ ਦੇਖਿਓ, ਜਾਂ ਆਹ ਹੋਰ ਆ ਗਏ ਉਹਦੇ। ਉਸਨੇ ਹਵਾ ਮਹਿਲ, ਸ਼ਹਿਰ ਬਿਮਾਰ ਹੈ, ਨਾਟਕ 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 ਤੋਂ ਇਲਾਵਾ ਮੈਂ ਤਾਂ ਇੱਕ ਸਰੰਗੀ ਹਾਂ। ਇੱਕ ਨਾਟਕ ਆਇਆ ਸੀ ਵੇਟਿੰਗ ਫੋਰ ਗੋਦੋ ਇੰਗਲਿਸ਼ 'ਚ, ਹਨਾ, ਵੇਟਿੰਗ ਫੋਰ ਗੋਦੋ, ਉਦਾਂ ਦਾ ਹੀ ਨਾਟਕ ਜਿਹੜਾ ਹੈਗਾ ਸੁਰਜੀਤ ਸੇਠੀ ਲਿਖਦਾ ਕਿੰਗ ਮਿਰਜ਼ਾ ਸਪੇਰਾ, ਉਹ ਪ੍ਰਯੋਗ ਆ ਉਹਦਾ, ਠੀਕ ਹੈ। ਤਾਂ ਜਿਹੜਾ ਇਹਦੇ ਆਤਮਜੀਤ ਦੇ ਹੈਗੇ ਆ ਹਵਾ ਮਹਿਲ, ਸ਼ਹਿਰ ਬਿਮਾਰ ਹੈ, ਨਾਟਕ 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 ਤੇ ਮੈਂ ਤਾਂ ਇੱਕ ਸਰੰਗੀ ਹਾਂ, ਇਹ ਵੀ ਪ੍ਰਯੋਗਵਾਦੀ ਨਾਟਕ। ਜੇ ਤਾਂ ਮੇਨ ਕਹਿਣਾ ਹੈਗਾ, ਜਿਵੇਂ ਸਹਿਬਾਜਪ੍ਰੀਤ ਕਹਿ ਰਿਹਾ ਕਿ ਮੇਨ ਸੇਠੀ ਨੇ ਲਿਖੇ ਨੇ, ਫਿਰ ਇਹ ਦੋ ਬੰਦੇ ਮੇਨ ਹੈਗੇ ਨੇ, ਸੁਰਜੀਤ ਸਿੰਘ ਸੇਠੀ ਤੇ ਆਤਮਜੀਤ। ਪਰ ਜਾਂ ਆਪਣੇ ਜ਼ਿਆਦਾਤਰ ਨਾਟਕਾਂ 'ਚ ਦੋ ਚਾਰ ਨਾਟਕਾਂ ਜਿਹੜਾ ਪ੍ਰਯੋਗ ਬਲਵੰਤ ਗਾਰਗੀ ਤੇ ਕਪੂਰ ਸਿੰਘ ਘੁੰਮਣ ਨੇ ਵੀ ਕੀਤੇ, ਇਹ ਵੀ ਪ੍ਰੋਪਰ ਤੌਰ ਤੇ ਪ੍ਰਯੋਗਵਾਦੀ ਚ ਆਉਂਦੇ। ਆਪਾਂ ਮੇਨ ਦਾ ਹੀ ਜ਼ਿਕਰ ਕਰ ਰਹੇ ਹਾਂ, ਉਂਝ ਤਾਂ ਹੋਰ ਦੇ ਨਾਟਕ ਵੀ ਪ੍ਰਯੋਗਵਾਦੀ ਚ ਨਿਕਲ ਆਉਣਗੇ। ਇੱਕ ਨਾਟਕ ਅਜਮੇਰ ਔਲਖ ਦਾ ਵੀ ਪ੍ਰਯੋਗਵਾਦੀ ਚ ਨਿਕਲਿਆ ਹੋਊਗਾ, ਦਸੂਜਾ ਦਾ ਵੀ ਪਰੀਆਂ ਜਿਹੜਾ ਹੈਗਾ ਉਹ ਪ੍ਰਯੋਗਵਾਦੀ ਚ ਨਿਕਲਿਆ ਹੋਊਗਾ, ਤੇ ਹੋਰ ਵੀ ਇੱਕ ਇੱਕ ਕਰਕੇ ਸਾਰਿਆਂ ਦੇ ਨਿਕਲੇ ਆਉਣਗੇ। ਪਰ ਆਪਾਂ ਪ੍ਰਮੁੱਖ ਦੀ ਗੱਲ ਕਰ ਰਹੇ ਹਾਂ, ਮੇਨ ਦੀ ਹੀ ਗੱਲ ਕਰਕੇ ਚੱਲ ਰਹੇ ਹਾਂ। ਪ੍ਰਯੋਗਵਾਦੀ ਮੇਨ ਘੁੰਮਣ, ਦੇਖੋ ਅਮਨਦੀਪ ਦਾ ਮੈਸੇਜ ਆਇਆ, ਕਮੈਂਟ ਆਇਆ, ਕਹਿੰਦੇ ਪ੍ਰਯੋਗਵਾਦੀ ਮੇਨ ਘੁੰਮਣ। ਘੁੰਮਣ ਮੇਨ ਜਮਾ ਮੇਨ ਘੁੰਮਣ ਨਹੀਂ ਹੈਗਾ, ਮੇਨ ਤਾਂ ਚਾਰ ਹੀ ਨੇ। ਜੇ ਜਮਾ ਮੇਨ ਕਹਿਣਾ ਫਿਰ ਸੁਰਜੀਤ ਸੇਠੀ ਤੇ ਆਤਮਜੀਤ ਆ ਜਾਂਦੇ ਨੇ ਅਮਨਦੀਪ, ਉਦੋਂ ਬਾਅਦ ਆਉਂਦੀ ਹੈ ਬਲਵੰਤ ਗਾਰਗੀ ਤੇ ਘੁੰਮਣ ਦੀ ਵਾਰੀ। ਪਰ ਐਵੇਂ ਕਦੇ ਵੀ ਸਵਾਲ ਨਹੀਂ ਆਊਗਾ ਕਿ ਮੇਨ ਕੌਣ ਹੈ ਉਹ ਕੌਣ ਹੈ, ਉਹ ਸਿੱਧਾ ਆਊਗਾ ਕਿ ਹੇਠ ਲਿਖਿਆਂ ਚੋਂ ਫਿਰ ਪ੍ਰਯੋਗਵਾਦੀ ਨਾਟਕਕਾਰ ਹੈ ਤਾਂ ਚਾਰਾਂ ਚੋਂ ਇਹਨਾਂ ਚ ਨਾਮ ਪਿਆ ਹੋਊਗਾ ਕੋਈ, ਪ੍ਰਯੋਗਵਾਦੀ ਨਾਟਕਕਾਰ ਨਹੀਂ ਹੈ ਤਾਂ ਚਾਰਾਂ ਚੋਂ ਤਿੰਨ ਦਾ ਨਾਮ ਪਿਆ ਹੋਊ, ਚੌਥਾ ਕਿਸੇ ਹੋਰ ਦਾ ਨਾਮ ਪਿਆ ਹੋਊ। ਸਵਾਲ ਇਸ ਤਰ੍ਹਾਂ ਆਊਗਾ, ਐਵੇਂ ਕਦੇ ਵੀ ਨਹੀਂ ਆਊ ਕਿ ਮੇਨ ਕਿਹੜਾ ਹੈਗਾ। ਮੇਨ ਮੇਨ ਅਸੀਂ ਡਿਸਾਈਡ ਹੀ ਨਹੀਂ ਕਰ ਸਕਦੇ ਹੁੰਦੇ, ਠੀਕ ਆ, ਮੋਟਾ ਮੋਟਾ ਕਹਿ ਸਕਦੇ ਹੁੰਦੇ ਕਿ ਇਹ ਨਹੀਂ ਕੀਤਾ ਹੈ। ਅਸੀਂ ਲੇਖਾ ਜੋਖਾ ਜਿਹੜਾ ਹੈਗਾ ਸਾਡੇ ਵਿਦਵਾਨ ਵੀ ਨਹੀਂ ਇੱਕ ਪਾਸੇ ਇੱਕ ਪਾਸੇ ਜਿਹੜਾ ਹੈਗਾ ਉਲ ਉਲਰ ਸਕਦੇ ਜਦੋਂ ਉਹ ਆਲੋਚਨਾ ਕਰਦੇ ਨੇ। ਤਾਂ ਹਾਂ, ਮੋਟਾ ਅਸੀਂ ਕਹਿ ਸਕਦੇ ਹੁੰਦੇ ਹਾਂ ਕਿ ਸਾਰਾ ਕੰਮ ਇਹਦਾ ਇਸ ਤੇ ਹੈਗਾ, ਪਰ ਮੇਨ ਵਾਲਾ ਸਵਾਲ ਨਹੀਂ ਆਊਗਾ। ਆਊਗਾ ਤੁਹਾਡਾ ਜਿਹੜਾ ਹੈਗਾ ਪ੍ਰਯੋਗ ਹੇਠ ਲਿਖਿਆਂ ਚੋਂ ਪ੍ਰਯੋਗਵਾਦੀ ਨਾਟਕਕਾਰ ਨਹੀਂ ਹੈ ਤਾਂ ਤਿੰਨ ਨਾਟਕਕਾਰ ਪ੍ਰਯੋਗਵਾਦੀ ਦਿੱਤੇ ਹੋਣਗੇ, ਚੌਥਾ ਜਿਹੜਾ ਨਹੀਂ ਹੈਗਾ ਲਾ ਦਾਂਗੇ ਟਿੱਕ, ਜਾਂ ਉਲਟ ਹੇਠ ਲਿਖਿਆਂ ਚੋਂ ਪ੍ਰਯੋਗਵਾਦੀ ਨਾਟਕ ਹੈ ਉਹਨਾਂ ਚੋਂ ਇਹਦਾ ਨਾਂ ਦਿੱਤਾ ਪਿਆ ਉਹ ਕਿਸੇ ਦਾ। ਸੁਰਜੀਤ ਸੇਠੀ ਤੇ ਆਤਮਜੀਤ ਦੇਖ ਕੇ ਤਾਂ ਬਾਹਲੀ ਸੋਹਣੀ ਗੱਲ ਹੈ, ਨਾ ਦਿਸੇ ਤਾਂ ਫਿਰ ਬਲਵੰਤ ਗਾਰਗੀ ਤੇ ਘੁੰਮਣ ਹੋਰਾਂ ਨੂੰ ਭਾਲਾਂਗੇ। ਇਹ ਚੀਜ਼ ਹੈਗੀ ਹੈਗੀ।
ਮਤਲਬ ਕੁਛ ਜਿਹੜਾ ਹੈਗਾ ਸਵਾਲ ਅਸੀਂ ਆਪਸ਼ਨ ਦੇ ਹਿਸਾਬ ਨਾਲ ਮੌਕੇ ਤੇ ਚੇਂਜ ਕਰਨਾ ਹੁੰਦਾ, ਉਹ ਆਪਾਂ ਜਿਹੜਾ ਸਵਾਲ ਕਰਾਂਗੇ ਜਿੱਦਾਂ ਐਮਸੀਕਿਊ ਉੱਥੇ ਉਸ ਸਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ ਕਿ ਸਵਾਲ 'ਚ ਕਈ ਵਾਰੀ ਆਪਸ਼ਨ ਦੇ ਹਿਸਾਬ ਨਾਲ ਵੀ ਜਾਣਾ ਪੈਂਦਾ ਹੁੰਦਾ। ਇਤਿਹਾਸ ਅਤੇ ਸ਼ਤਾਬਦੀ ਨਾਟਕ, ਇਤਿਹਾਸਕ ਅਤੇ ਸ਼ਤਾਬਦੀ ਨਾਟਕ। ਇਤਿਹਾਸਕ ਨਾਟਕ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਨੇ, ਇਹ ਤਾਂ ਸਿੱਧੀ ਜਿਹੀ ਗੱਲ ਹੈ। ਸ਼ਤਾਬਦੀ ਨਾਟਕ ਹੈ ਜਿਹੜੇ ਉਹ ਵੱਖੋ ਵੱਖ ਗੁਰੂਆਂ ਦੀਆਂ ਜਨਮ ਸ਼ਤਾਬਦੀਆਂ ਸਮੇਂ ਲਿਖੇ ਗਏ ਨੇ। ਜਨਮ ਸ਼ਤਾਬਦੀਆਂ ਸਮੇਂ ਜਾਂ ਕੋਈ ਨਾ ਕੋਈ ਟਾਮਾ ਸ਼ਹੀਦੀ ਸ਼ਤਾਬਦੀ ਸਮੇਂ, ਜਿਵੇਂ ਕਿ ਹੁਣ ਸਾਢੇ ਤਿੰਨ ਸੌ ਸਾਲਾਂ ਜਿਹੜੀ ਹੈਗੀ ਪਰਸੋਂ ਚੌਥੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਲੰਘ ਕੇ ਗਈ ਹੈਗੀ, ਠੀਕ ਹੈ। ਚੌਦਾਂ ਸੌ ਉਣਹੱਤਰ 'ਚ ਸਾਡੇ ਗੁਰੂ ਨਾਨਕ ਦੇਵ ਜੀ, ਸਾਡੇ ਜਿਹੜੇ ਹੈਗੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਦਾ ਜਨਮ ਹੁੰਦਾ ਹੈਗਾ ਚੌਦਾਂ ਸੌ ਉਣਹੱਤਰ 'ਚ। ਪੰਜ ਸੌ ਸਾਲਾਂ ਬਾਅਦ ਉੱਨੀ ਸੌ ਉਣਹੱਤਰ 'ਚ ਬਹੁਤ ਨਾਟਕ ਲਿਖੇ ਗਏ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਸਾਲਾਂ ਸ਼ਤਾਬਦੀ ਤੇ। ਈਵਨ ਉਹ ਟਾਈਮ ਜਿਹੜਾ ਹੈਗਾ ਉੱਨੀ ਸੌ ਸੱਤਰ, ਉਣਹੱਤਰ ਸੱਤਰ ਤੋਂ ਲੈ ਕੇ ਉੱਨੀ ਸੌ ਅੱਸੀ ਤੱਕ ਦਾ, ਉਹ ਦਸ ਗਿਆਰਾਂ ਸਾਲਾਂ 'ਚ ਬਹੁਤ ਸਾਰੇ ਸ਼ਤਾਬਦੀ ਨਾਟਕ ਲਿਖੇ ਗਏ, ਕਿਉਂਕਿ ਉੱਥੇ ਬਹੁਤ ਸਾਰੀਆਂ ਸ਼ਤਾਬਦੀਆਂ ਇਕੱਠੀਆਂ ਹੋ ਗਈਆਂ ਸੀ। ਇੱਕ ਤਾਂ ਗੁਰੂ ਨਾਨਕ ਦੇਵ ਜੀ ਦੀ ਪੰਜ ਸੌ ਸਾਲਾ ਸ਼ਤਾਬਦੀ ਆ ਗਈ ਸੀ ਚੌਦਾਂ ਸੌ ਉਣਹੱਤਰ ਵਾਲੀ ਉੱਨੀ ਸੌ ਉਣਹੱਤਰ 'ਚ, ਇੱਕ ਜਿਹੜੀ ਹੈਗੀ ਹੈਗੀ ਤਿੰਨ ਸੌ ਸਾਲਾ ਸ਼ਤਾਬਦੀ ਸ਼ਤਾਬਦੀ ਆ ਗਈ ਸੀਗੀ ਗੁਰੂ ਤੇਗ ਬਹਾਦਰ ਜੀ ਦੀ ਉੱਨੀ ਸੌ ਪਚੱਤਰ ਵਾਲੀ ਜਿਹੜੀ ਹੈਗੀ ਹੈਗੀ ਸੋਲਾਂ ਸੌ ਪਚੱਤਰ ਵਾਲੀ ਉੱਨੀ ਸੌ ਪਚੱਤਰ 'ਚ ਆ ਗਈ ਸੀਗੀ, ਠੀਕ ਹੈ। ਤਾਂ ਐਸੇ ਤਰ੍ਹਾਂ ਜਿਹੜਾ ਹੈਗਾ ਹੈਗਾ ਹੋਰ ਇੱਕ ਦੋ ਜਿਹੜੀਆਂ ਹੈਗੀਆਂ ਸ਼ਤਾਬਦੀਆਂ ਉੱਥੇ ਜਾ ਕੇ ਇਕੱਠੀਆਂ ਹੋ ਜਾਂਦੀਆਂ ਨੇ, ਉਹਦੇ ਕਰਕੇ ਉਹਨਾਂ ਦਿਨਾਂ 'ਚ ਬਹੁਤ ਨਾਟਕ ਲਿਖੇ, ਉਹਨਾਂ ਸਾਲਾਂ 'ਚ ਬਹੁਤ ਨਾਟਕ ਲਿਖੇ ਗਏ ਨੇ ਉੱਨੀ ਸੌ ਉਣਹੱਤਰ ਤੋਂ ਅੱਸੀ ਦੇ ਵਿਚਕਾਰ ਸ਼ਤਾਬਦੀ ਨਾਟਕ। ਹਰਚਰਨ ਸਿੰਘ ਨੇ ਚਮਕੌਰ ਦੀ ਗੜ੍ਹੀ, ਮਿਟੀ ਧੁੰਦ ਜਗ ਚਾਨਣ ਹੋਇਆ, ਹਿੰਦ ਦੀ ਚਾਦਰ ਆਦਿ ਨਾਟਕ ਲਿਖੇ ਨੇ ਜਿਹੜੇ ਸ਼ਤਾਬਦੀ ਨਾਟਕ ਨੇ। ਤੇ ਸੰਤ ਸਿੰਘ ਸੇਖੋਂ ਨੇ ਲੈਨਨ ਨੂੰ ਆਧਾਰ ਬਣਾ ਕੇ, ਮਤਲਬ ਸ਼ਤਾਬਦੀ ਤਾਂ ਹੈਗੇ ਹੈਗੇ ਇਤਿਹਾਸਕ ਨਾਟਕ ਵੀ ਹੈ, ਕਿਉਂਕਿ ਸ਼ਤਾਬਦੀ ਤੇ ਕਿਹੜੇ ਨਾਟਕ ਲਿਖੇ ਗਏ ਜਿਹੜੇ ਸਾਡੇ ਇਤਿਹਾਸ ਨਾਲ, ਸਾਡੇ ਗੁਰੂਆਂ ਦੇ ਇਤਿਹਾਸ ਨਾਲ ਸੰਬੰਧਿਤ ਨੇ, ਤਾਂ ਉਹ ਇਤਿਹਾਸਕ ਨਾਟਕ ਵੀ ਹੋ ਗਏ, ਸ਼ਤਾਬਦੀ ਵੀ ਹੋ ਗਏ। ਤਾਂ ਸੰਤ ਸਿੰਘ ਸੇਖੋਂ ਨੇ ਲੈਨਨ ਨੂੰ ਆਧਾਰ ਬਣਾ ਕੇ ਮਿੱਤਰ ਪਿਆਰਾ ਕਾਵਿ ਨਾਟਕ ਲਿਖਿਆ, ਨਾਲ ਤਾਂ ਕਾਵਿ ਨਾਟਕ ਹੈ ਮਿੱਤਰ ਪਿਆਰਾ। ਬਹੁਤ ਸੋਹਣਾ ਸਵਾਲ ਬਣਦਾ ਹੁੰਦਾ ਹੈ, ਨੈੱਟ 'ਚ ਕਿੰਨੇ ਵਾਰ ਆ ਚੁੱਕਿਆ ਹੈ ਕਿ ਹੇਠ ਲਿਖਿਆਂ ਚੋਂ ਜਿਹੜਾ ਹੈਗਾ ਮਿੱਤਰ ਪਿਆਰਾ ਨਾਟਕ ਕਿਸ ਤੇ ਆਧਾਰਿਤ ਹੈ, ਤੇ ਉਹ ਤੇ ਜ਼ਿਆਦਾਤਰ ਜਿਹਨੇ ਨਹੀਂ ਪੜ੍ਹਿਆ ਹੁੰਦਾ ਗੁਰੂ ਗੋਬਿੰਦ ਸਿੰਘ ਜੀ ਲਾਏ ਆਉਂਦੇ ਆ, ਕਿਉਂਕਿ ਸਾਨੂੰ ਪਤਾ ਕਿ ਸ਼ਬਦ ਜਿਹੜਾ ਹੈਗਾ ਗੁਰੂ ਗੋਬਿੰਦ ਸਿੰਘ ਜੀ ਦਾ ਮਿੱਤਰ ਪਿਆਰਾ, ਪਰ ਇਹ ਲੈਨਨ ਤੇ ਆਧਾਰਿਤ ਹੈ ਨਾਟਕ, ਇਹ ਧਿਆਨ ਦੇਣ ਯੋਗ ਗੱਲ ਹੈਗੀ ਹੈ। ਬਲਵੰਤ ਗਾਰਗੀ ਨੇ ਸੁਲਤਾਨ ਰਜੀਆ ਅਤੇ ਗਗਨ ਮੇ ਥਾਲ ਨਾਟਕ ਲਿਖੇ, ਗਗਨ ਮੇ ਬਾਲ ਲਿਖਿਆ ਪਿਆ, ਗਗਨ ਮੇ ਥਾਲ ਸੀਗਾ, ਸੌਰੀ ਟਾਈਪਿੰਗ ਮਿਸਟੇਕ ਹੈ, ਗਗਨ ਮੇ ਥਾਲ ਨਾਟਕ ਲਿਖੇ। ਤੇ ਗੁਰਦਿਆਲ ਸਿੰਘ ਫੁੱਲ ਨੇ ਆਪਣੇ ਇਤਿਹਾਸਕ ਨਾਟਕਾਂ ਵਿੱਚ ਸਭ ਕੁਝ ਹੋਤ ਉਪਾਏ, ਜਿਨ ਸੱਚ ਪੱਲੇ ਹੋਏ ਤੇ ਅਸੀਂ ਦੂਣ ਸਵਾਏ ਹੋਏ ਆਦਿ ਨਾਟਕ ਲਿਖੇ ਨੇ। ਸ਼ਤਾਬਦੀ ਨਾਟਕਾਂ ਤੇ ਇਤਿਹਾਸਕ ਨਾਟਕਾਂ ਦਾ ਜ਼ਿਕਰ ਕਰ ਰਹੇ ਹਾਂ। ਗੁਰਚਰਨ ਸਿੰਘ ਜਸੂਜਾ ਨੇ ਇਸ ਪ੍ਰਵਿਰਤੀ ਦੀ ਸਭ ਤੋਂ ਵੱਧ ਨਾਟਕ ਲਿਖੇ ਨੇ। ਆਹ ਲਓ, ਤੁਹਾਡਾ ਜਿਹੜਾ ਹੈਗਾ ਜੇ ਐਂ ਪ੍ਰਵਿਰਤੀ ਡਿਸਾਈਡ ਕਰਨੀ ਹੈ ਤਾਂ ਫਿਰ ਉਹ ਸਭ ਤੋਂ ਜ਼ਿਆਦਾ ਉਹਨੇ ਸ਼ਤਾਬਦੀ ਤੇ ਇਤਿਹਾਸਕ ਨਾਟਕ, ਸ਼ਤਾਬਦੀ ਨਾਟਕ ਲਿਖੇ ਨੇ ਗੁਰਚਰਨ ਸਿੰਘ ਜਸੂਜਾ ਨੇ ਸਭ ਤੋਂ ਜ਼ਿਆਦਾ। ਜਿਹੜਾ ਕਿਸੇ ਨੇ ਗੁਰਚਰਨ ਸਿੰਘ ਜਸੂਜਾ ਬਾਰੇ ਤੁਹਾਡਾ ਸਵਾਲ ਸੀਗਾ, ਸਭ ਤੋਂ ਜ਼ਿਆਦਾ ਲਿਖਦਾ ਇਹ ਨਾਟਕ ਸ਼ਤਾਬਦੀ ਨਾਟਕ, ਸਭ ਤੋਂ ਜ਼ਿਆਦਾ ਸ਼ਤਾਬਦੀ ਨਾਟਕ ਕਿਹਨੇ ਲਿਖੇ ਨੇ? ਗੁਰਚਰਨ ਸਿੰਘ ਜਸੂਜਾ ਨੇ। ਉਸਨੇ ਲਿਖੇ ਕਿਹੜੇ ਕਿਹੜੇ ਦੇਖੋ, ਚੜਿਆ ਸੋਧਨ ਧਰਤ ਲੁਕਾਈ, ਬਾਦਸ਼ਾਹ ਦਰਵੇਸ਼, ਪਾਰਸ ਦੀ ਸੋਹ, ਮੱਖਣ ਸ਼ਾਹ ਲਵਾਣਾ ਤੇ ਹੋਰ ਵੀ ਕਈ ਨਾਟਕ ਜਿਹੜੇ ਹੈਗੇ ਗੁਰਚਰਨ ਸਿੰਘ ਜਸੂਜਾ ਨੇ ਸ਼ਤਾਬਦੀ ਨਾਟਕ ਲਿਖੇ ਨੇਗੇ। ਸਭ ਤੋਂ ਜ਼ਿਆਦਾ ਸ਼ਤਾਬਦੀ ਨਾਟਕ ਲਿਖਣ ਵਾਲਾ ਨਾਟਕਕਾਰ ਗੁਰਚਰਨ ਸਿੰਘ ਜਸੂਜਾ। ਮੈਨੂੰ ਲੱਗਦਾ ਇਹ ਕਾਫੀਆਂ ਨੂੰ ਨਵੀਂ ਗੱਲ ਪਤਾ ਲੱਗੀ ਹੋਣੀ ਜਿਹੜੀ ਮੈਂ ਹੁਣੇ ਬੋਲੀ ਹੈ, ਜਿਸ ਤਰ੍ਹਾਂ ਦਾ ਸਵਾਲ ਬਣਦਾ।
ਤੇ ਸੈਕੰਡ ਲਾਸਟ ਪੰਜਵਾਂ ਦੇਖਦੇ ਆਂਗੇ ਪਰ ਪ੍ਰਤੀਕ ਪ੍ਰਤੀਕਾਤ ਜਿਹੜਾ ਹੈਗਾ ਜਾਂ ਚਿੰਨਵਾਦੀ, ਪ੍ਰਤੀਕਾਤਮਿਕ ਜਿਹੜਾ ਹੈਗਾ ਪ੍ਰਤੀਕਾਤਮਿਕ ਜਾਂ ਚਿੰਨਵਾਦੀ, ਪ੍ਰਤੀਕਾਤਮਿਕ ਜਾਂ ਚਿੰਨਵਾਦੀ, ਪ੍ਰਤੀਕ ਲੈ ਕੇ ਜਾਂ ਚਿੰਨਵਾਦੀ ਨਾਟਕ। ਪੰਜਾਬੀ ਨਾਟਕ ਵਿੱਚ ਪ੍ਰਤੀਕਾਤਮਿਕ ਅਤੇ ਚਿੰਨਵਾਦੀ ਪ੍ਰਵਿਰਤੀ ਦਾ ਮੋਢੀ ਬਲਵੰਤ ਗਾਰਗੀ ਹੈ। ਕੌਣ ਹੈ? ਚਿੰਨਵਾਦੀ। ਜਿਹੜੇ ਪ੍ਰਤੀਕਾਤਮਿਕ ਨਾਟਕ, ਈਵਨ ਕਹਾਣੀ 'ਚ ਜਦੋਂ ਪ੍ਰਤੀਕਾਤਮਿਕ ਸਿਰਲੇਖ ਹੀ ਲਏ ਹੋਏ ਨੇ, ਕੁਲਵੰਤ ਵਿਰਕ ਹੈ ਸਾਡਾ ਕਹਾਣੀਕਾਰ, ਉਹਦੀਆਂ ਕਈ ਕਹਾਣੀਆਂ ਦੇ ਸਿਰਲੇਖ ਉਹਦੇ ਟਾਈਟਲ ਹੀ ਪ੍ਰਤੀਕ 'ਚ ਲਏ ਹੋਏ ਨੇ। ਜਦੋਂ ਕਹਿੰਦਾ ਤੂੜੀ ਦੀ ਪੰਡ ਦਾ ਕਿਤੇ ਜ਼ਿਕਰ, ਉਹਦੀ ਕਹਾਣੀ ਹੈਗੀ ਤੂੜੀ ਦੀ ਪੰਡ, ਉਹ ਇੱਕ ਪ੍ਰਤੀਕ ਹੈ। ਜਦੋਂ ਕਹਿੰਦਾ ਧਰਤੀ ਹੇਠਲਾ ਬਲਦ, ਉਹ ਇੱਕ ਪ੍ਰਤੀਕ ਹੈ। ਜਦੋਂ ਕਹਿੰਦਾ ਖੱਬਲ, ਤਾਂ ਇੱਕ ਪ੍ਰਤੀਕ ਹੈ। ਜਦੋਂ ਕਹਿੰਦਾ ਦੁੱਧ ਦਾ ਛੱਪੜ, ਮਤਲਬ ਕਿੰਨੀਆਂ ਕਹਾਣੀਆਂ ਸਾਰੀਆਂ ਉਹਦੀਆਂ ਉਸ ਤਰ੍ਹਾਂ ਨੇ। ਐਸੇ ਤਰ੍ਹਾਂ ਹੀ ਨਾਟਕਕਾਰਾਂ ਚੋਂ ਬਲਵੰਤ ਗਾਰਗੀ ਦੇ ਨਾਟਕ ਜਿਹੜੇ ਹੈਗੇ ਆ, ਉਸਦੇ ਬਹੁਤ ਨਾਟਕਾਂ ਵਿੱਚ ਇਸ ਦੀ ਵਰਤੋਂ ਕੀਤੀ ਗਈ ਹੈ, ਜਿਹੜਾ ਹੈਗਾ ਚਿੰਨਵਾਦੀ ਨਾਟਕ ਨੇ ਜਾਂ ਪ੍ਰਤੀਕਾਤਮਿਕ ਨੇ। ਉਸਦੇ ਬਹੁਤ ਸਾਰੇ ਨਾਟਕਾਂ ਦੇ ਨਾਂ ਵੀ ਪ੍ਰਤੀਕ ਜਾਂ ਚਿੰਨ੍ਹ ਤੇ ਆਧਾਰਿਤ ਹੈ, ਜਿਹੜੀ ਗੱਲ ਮੈਂ ਹੁਣੇ ਕੁਲਵੰਤ ਵਿਰਕ ਦੀ ਕਹਾਣੀਆਂ ਬਾਰੇ ਕਹਿ ਕੇ ਹਟਿਆ ਕਿ ਉਹਦੀਆਂ ਕਹਾਣੀਆਂ ਦੇ ਨਾਂ ਹੀ ਪ੍ਰਤੀਕ ਤੇ ਆਧਾਰਿਤ ਨੇ। ਇਸੇ ਤਰ੍ਹਾਂ ਬਲਵੰਤ ਗਾਰਗੀ ਦੇ ਤਾਂ ਕੁਝ ਨਾਟਕਾਂ ਦੇ ਨਾਂ ਹੀ ਜਿਹੜੇ ਹੈਗੇ ਪ੍ਰਤੀਕ ਤੇ ਆਧਾਰਿਤ ਹੈ। ਲੋਹਾ ਕੁੱਟ, ਹਨਾ, ਇਸ ਤਰ੍ਹਾਂ ਹੀ ਹੋਰ ਬਹੁਤ ਸਾਰੇ ਨਾਂ, ਸੌਂਕਣ, ਹਨਾ, ਪ੍ਰਤੀਕ ਤੇ ਆਧਾਰਿਤ ਨੇ ਹੈਗੇ। ਹੁਣ ਸੌਂਕਣ ਨੂੰਹ ਸੱਸ ਦਿਖਾਈਆਂ ਗਈਆਂ ਨੇ ਸੌਂਕਣ ਨਾਟਕ 'ਚ ਇੱਕ ਦੂਜੇ ਦੀਆਂ ਜਿਹੜੀਆਂ ਹੈਗੀਆਂ, ਤਾਂ ਉਹ ਸੌਂਕਣ ਦਾ ਪ੍ਰਤੀਕ ਹੈ। ਸੌਂਕਣਾ ਥੋੜ੍ਹੀ ਨੇ ਤਾਂ ਨੂੰਹ ਸੱਸ ਨੇ, ਸੌਂਕਣਾ ਕੌਣ ਹੁੰਦੀਆਂ ਤੁਹਾਨੂੰ ਪਤਾ ਚੰਗੀ ਤਰ੍ਹਾਂ ਸਾਰਿਆਂ ਨੂੰ, ਤਾਂ ਉਹ ਪ੍ਰਤੀਕ ਹੈ। ਹੋਰ ਵੀ ਬਥੇਰੇ ਜਿਹੜੇ ਹੈਗੇ ਪ੍ਰਤੀਕ ਨਾਟਕ ਲਏ ਨੇ। ਇਸ ਤੋਂ ਮਗਰੋਂ, ਬਲਵੰਤ ਗਾਰਗੀ ਤੋਂ ਮਗਰੋਂ ਇਸ ਕਿਸਮ ਦੇ ਨਾਟਕ ਲਿਖਣ ਵਿੱਚ ਆਤਮਜੀਤ ਨੇ ਰੁਚੀ ਦਿਖਾਈ। ਉਸਨੇ ਚਿੜੀਆਂ ਅਤੇ ਕੈਂਪਲੂਪਸ ਦੀਆਂ ਮੱਸੀਆਂ ਜਿਹੇ ਚਿੰਨ ਚਿੰਨਵਾਦੀ ਨਾਟਕ ਲਿਖੇ ਨੇ। ਤਾਂ ਜੇ ਚਿੰਨਵਾਦੀ ਸੋਹਣਾ ਸਵਾਲ ਬਣਦਾ ਇੱਥੇ, ਚਿੰਨਵਾਦੀ ਨਾਟਕ ਕਿਹੜੇ ਨੇਗੇ, ਤਾਂ ਕੁਛ ਬਲਵੰਤ ਗਾਰਗੀ ਦੇ ਆ ਗਏ, ਨਹੀਂ ਆਤਮਜੀਤ ਦੇ ਆ ਗਏ, ਇਹਨਾਂ ਦੋਨਾਂ ਨੇ ਚਿੰਨਵਾਦੀ ਨਾਟਕ ਲਿਖਿਆ। ਮੋਢੀ ਇਹਦਾ ਬਲਵੰਤ ਗਾਰਗੀ ਹੈ। ਉਸ ਤੋਂ ਬਾਅਦ ਆਤਮਜੀਤ ਨੇ ਪੈ ਜਿਹੜੇ ਹੈਗੇ ਇੱਧਰ ਇੰਟਰਸਟ ਲਿਆ ਲਿਖਣ 'ਚ, ਜਿਹਨੇ ਉਹਨੇ ਚਿੜੀਆਂ ਨਾਟਕ ਲਿਖਿਆ ਤੇ ਕੈਂਪਲੂਪਸ ਦੀਆਂ ਮੱਸੀਆਂ ਨਾਟਕ ਜਿਹੜੇ ਹੈਗੇ ਚਿੰਨਵਾਦੀ ਨਾਟਕ ਆਤਮਜੀਤ ਨੇ ਲਿਖੇ ਨੇਗੇ। ਲੋਹਾ ਕੁੱਟ, ਹਾਂ ਲੋਹਾ ਕੁੱਟ ਉੱਨੀ ਸੌ ਚੁਤਾਲੀ, ਬਿਲਕੁਲ ਸਹਿਜ ਸਹਿਜਪ੍ਰੀਤ ਸਿੰਘ ਬਿਲਕੁਲ ਸਹੀ ਹੈ ਤੁਹਾਡਾ। ਹਾਂ, ਲਘੂ ਨਾਟਕ ਲਾਸਟ ਤੇ ਅਸੀਂ ਦੇਖਦੇ ਹਾਂ ਲਘੂ ਨਾਟਕ। ਲਘੂ ਨਾਟਕ ਦਾ ਆਕਾਰ ਪੱਖੋਂ ਛੋਟੇ ਨੇ ਤੇ ਇਸ ਕਿਸਮ ਦੇ ਨਾਟਕ ਕਾਲਜਾਂ, ਯੂਨੀਵਰਸਿਟੀ ਦੇ ਯੁਵਕ ਮੇਲਿਆਂ ਵਿੱਚ ਮੁਕਾਬਲੇ ਲਈ ਲਿਖੇ ਗਏ। ਮਤਲਬ ਪਹਿਲੇ ਲਘੂ ਨਾਟਕਾਂ ਦੀ ਲੋੜ ਹੀ ਉੱਥੇ ਪੈਂਦੀ ਹੈ। ਜਦੋਂ ਯੂਥ ਫੈਸਟੀਵਲ ਹੋਣੇ ਸ਼ੁਰੂ ਹੋਏ ਕਾਲਜਾਂ 'ਚ, ਤਾਂ ਉੱਥੇ ਵੱਡਾ ਨਾਟਕ ਖੇਡਿਆ ਨਹੀਂ ਜਾ ਸਕਦਾ ਸੀ ਦੋ ਤਿੰਨ ਘੰਟਿਆਂ ਦਾ, ਠੀਕ ਹੈ, ਉੱਥੇ ਤੇ ਇਕਾਂਗੀ ਉੱਥੇ ਇਕਾਂਗੀ ਹੁੰਦੀ ਸੀ, ਉਸ ਤਰ੍ਹਾਂ ਫਿਲਮਾਈ ਨਹੀਂ ਜਾ, ਮਤਲਬ ਉਨੀ ਜ਼ਿਆਦਾ ਪ੍ਰਭਾਵ ਨਹੀਂ ਕੀਤੀ, ਤਾਂ ਉੱਥੇ ਉਹ ਯੂਥ ਫੈਸਟੀਵਲਾਂ ਵਾਸਤੇ ਇੱਕ ਨਵੀਂ ਤਰ੍ਹਾਂ ਦੇ ਨਾਟਕ ਜਿਹੜੇ ਹੈਗੇ ਲਘੂ ਨਾਟਕ, ਨਾਟਕ ਨੂੰ ਲਘੂ ਨਾਟਕ ਹੋਂਦ ਚ ਆਏ ਨੇ, ਉਦੋਂ ਲਿਖੇ ਜਾਣ ਲੱਗੇ ਨੇ। ਤੇ ਲਿਖੇ ਕਿਹਨੇ ਆ? ਜਿਹੜੇ ਬੰਦੇ ਯੂਥ ਫੈਸਟੀਵਲਾਂ ਚੋਂ ਪੈਦਾ ਹੋਏ ਆ, ਜਿਹੜੇ ਨਾਟਕਕਾਰ। ਸਾਡਾ ਅਜਮੇਰ ਔਲਖ ਮਾਨਸਾ ਦੇ ਨਹਿਰੂ ਕਾਲਜ ਚ ਉਦੋਂ ਪ੍ਰੋਫੈਸਰ ਸੀਗੇ ਉਹ, ਤੇ ਜਦੋਂ ਯੂਥ ਫੈਸਟੀਵਲ ਕਰਾਉਣ ਲਈ ਉਹਨਾਂ ਨੂੰ ਉਹਨਾਂ ਦੀ ਡਿਊਟੀ ਲੱਗਦੀ ਆ, ਉਹ ਨਾਟਕ ਵੱਲ ਔਲਦੇ ਨੇ। ਜਦੋਂ ਉਹ ਉਹਨਾਂ ਦੀ ਲੋੜ ਚੋਂ ਨਿਕਲੇ ਨੇ, ਉਹ ਜਦੋਂ ਲੋੜ ਲੋੜ ਸੀ ਉਹਨਾਂ ਨੂੰ ਨਾਟਕਾਂ ਦੀ, ਕਿਦੋਂ ਵੱਡਿਆਂ ਨਾਟਕਾਂ ਨੂੰ ਛੋਟਾ ਕੀਤਾ ਪਹਿਲਾਂ ਉਹ ਖੜਿਆਏ, ਫਿਰ ਆਪ ਹੀ ਲਿਖ ਕੇ ਖੜਿਆਇਆ, ਤੇ ਉਹਨਾਂ ਦਾ ਉਹਨਾਂ ਦਾ ਉਸੇ ਪਾਸੇ ਇੰਟਰਸਟ ਬਣ ਗਿਆ ਤੇ ਉੱਥੋਂ ਉਹ ਐਜ ਏ ਨਾਟਕਕਾਰ ਪੈਦਾ ਹੋਏ। ਸੇਮ ਗੱਲ ਆਤਮਜੀਤ ਨਾਲ ਹੋਈ ਹੈ, ਸੇਮ ਗੱਲ ਚਰਨਜੀਤ ਸਿੱਧੂ, ਪਾਲੀ ਭੁਪਿੰਦਰ, ਕੁਲਦੀਪ ਦੀਪ ਜਿਹੜੇ ਹੁਣ ਵੀ ਨਾਟਕ ਲਿਖ ਰਹੇ ਔਰ ਯੂਥ ਫੈਸਟੀਵਲ 'ਚ ਖੜਿਆ ਰਹੇ ਨੇਗੇ, ਤੇ ਕੁਲਦੀਪ ਦੀਪ ਦੀ ਗੱਲ ਕਰ ਰਹੇ ਹਾਂ, ਤੇ ਹੋਰ ਬਥੇਰੇ ਨਾਟਕ। ਤਾਂ ਇਹ ਨਾਟਕਕਾਰ ਨਿਕਲੇ ਯੂਥ ਫੈਸਟੀਵਲਾਂ 'ਚ ਹੋਏ ਨੇ। ਤਾਂ ਇਹਨਾਂ ਨੇ ਲਘੂ ਨਾਟਕ ਤਾਂ ਕਾਰ ਤਾਂ ਹੋਣਾ ਹੀ ਹੋਣਾ, ਕਿਉਂਕਿ ਇਹ ਇਹਨਾਂ ਨੇ ਸ਼ੁਰੂਆਤ ਹੀ ਉੱਥੋਂ ਕੀਤੀ ਹੈ। ਯੂਥ ਫੈਸਟੀਵਲਾਂ ਵਾਸਤੇ ਲਘੂ ਨਾਟਕ ਲਿਖਣੇ ਸ਼ੁਰੂ ਕੀਤੇ ਨੇ, ਫਿਰ ਅੱਗੇ ਜਾ ਕੇ ਵੱਡੇ ਨਾਟਕ ਵੀ ਲਿਖੇ ਨੇ, ਪਰ ਇਹਨਾਂ ਨੇ ਲਘੂ ਨਾਟਕ ਲਿਖੇ ਹੋਏ ਨੇ, ਤਾਂ ਯਾਦ ਰੱਖਣੇ ਸੌਖੇ ਹੈ ਬੰਦੇ। ਇਸ ਤਰ੍ਹਾਂ ਦੇ ਨਾਟਕਕਾਰ ਅਜਮੇਰ ਔਲਖ, ਇਸ ਤਰ੍ਹਾਂ ਦੇ ਨਾਟਕ ਅਜਮੇਰ ਔਲਖ, ਚਰਨਦਾਸ ਸਿੱਧੂ, ਆਤਮਜੀਤ, ਪਾਲੀ ਭੁਪਿੰਦਰ, ਕੁਲਦੀਪ ਸਿੰਘ ਦੀਪ ਵੱਲੋਂ ਲਿਖੇ ਗਏ ਨੇ। ਹੋਰ ਵੀ ਬਥੇਰੇ ਨੇ ਇਹਨਾਂ 'ਚ ਜਿਹੜੇ ਲਿਖ ਰਹੇ ਨੇ। ਕੋਈ ਵੀ ਸਵਾਲ ਹੋਵੇ ਦੱਸੋ, ਨਹੀਂ ਆਪਾਂ ਕਲਾਸ ਖਤਮ ਕਰਦੇ ਹਾਂ। ਤਿੰਨ ਵੱਜ ਕੇ ਉਨਾਹਠ ਮਿੰਟ ਹੋ ਗਏ, ਚਾਰ ਵਜੇ ਸਾਡੀ ਜਿਹੜੀ ਹੈਗੀ ਹੈ ਪੇਡ ਕਲਾਸ ਹੈਗੀ ਹੈ, ਚਾਰ ਤੋਂ ਪੰਜ ਅਸੀਂ ਉਹ ਕਲਾਸ ਲਾਉਣੀ ਹੈਗੀ। ਕੋਈ ਸਵਾਲ ਹੋਵੇ ਤਾਂ ਜਲਦੀ ਜਲਦੀ ਕਰ ਦਿਓ, ਨਹੀਂ ਆਪਾਂ ਕਲਾਸ ਖਤਮ ਕਰਦੇ ਹਾਂ। ਔਰ ਸੈਟਰਡੇ ਆ ਕੱਲ੍ਹ ਨੂੰ, ਸ਼ਨੀਵਾਰ ਹੈ। ਸ਼ਨੀਵਾਰ ਤੇ ਐਤਵਾਰ ਨੂੰ ਇਹ ਤਿੰਨ ਤੋਂ ਸਾਢੇ ਤਿੰਨ ਵਾਲੀ ਕਲਾਸ ਨਹੀਂ ਹੋਇਆ ਕਰੂਗੀ, ਕਿਉਂਕਿ ਸਾਡੀ ਵੀ ਜਿਹੜੀ ਪੇਡ ਕਲਾਸ ਹੈ ਉਹ ਵੀ ਜੁਮੇ ਤੱਕ, ਸ਼ੁੱਕਰਵਾਰ ਤੱਕ ਹੁੰਦੀ ਹੈ। ਸ਼ਨੀਵਾਰ ਨੂੰ ਟੈਸਟ ਹੁੰਦਾ ਡੇਢ ਸੌ ਨੰਬਰ ਦਾ, ਮੌਕ ਟੈਸਟ ਹੁੰਦਾ ਹੈਗਾ, ਜਿਹੜਾ ਪਿਛਲੇ ਪੰਜ ਦਿਨਾਂ 'ਚ ਪੜ੍ਹਿਆ ਹੈਗਾ। ਤਾਂ ਆਪਣੀ ਵੀ ਇਹ ਕਲਾਸ ਨਹੀਂ ਹੋਊਗੀ, ਇਹ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਹੀ ਹੋਇਆ ਕਰੂਗੀ, ਸਾਢੇ ਤਿੰਨ ਤੋਂ ਚਾਰ। ਹਾਂ, ਇਹ ਹੈਗਾ ਕਿ ਕੱਲ੍ਹ ਨੂੰ ਸ਼ਨੀਵਾਰ ਨੂੰ ਮੈਂ ਇੱਕ ਸਪੈਸ਼ਲ ਕਲਾਸ ਤਿਆਰ ਕਰਕੇ, ਹੋ ਸਕਦਾ ਐਤਵਾਰ ਨੂੰ ਆਪਾਂ ਕਲਾਸ ਲਾ ਲਈਏ ਇੱਕ, ਕਿਸੇ ਵੀ ਸੋਹਣੇ ਜਿਹੇ ਟਾਈਮ ਐਤਵਾਰ ਨੂੰ ਆਪਾਂ ਇੱਕ ਕਲਾਸ ਲਾ ਸਕਦੇ ਹਾਂ ਫ੍ਰੀ YouTube ਤੇ, ਪਰ ਉਹ ਮੈਂ ਗਰੁੱਪ 'ਚ ਪਾ ਦੂੰਗਾ ਅੱਜ ਰਾਤ ਨੂੰ। ਮੈਂ ਅੱਜ ਰਾਤ ਨਹੀਂ, ਕੱਲ੍ਹ ਨੂੰ, ਕੱਲ੍ਹ ਨੂੰ ਕਿਉਂਕਿ ਸੈਟਰਡੇ ਕੱਲ੍ਹ ਨੂੰ, ਕੱਲ੍ਹ ਨੂੰ ਮੈਂ ਗਰੁੱਪ 'ਚ ਪਾ ਦੂੰਗਾ ਕਿੰਨੇ ਵਜੇ ਲਾਉਣੀ ਹੈ, ਕਿਹੜੀ ਲਾਉਣੀ ਹੈ। ਤੇ ਗਰੁੱਪ ਜਿਹੜਾ ਹੈਗਾ ਸਾਡਾ WhatsApp ਦਾ ਫ੍ਰੀ ਗਰੁੱਪ ਬਣਿਆ ਹੋਇਆ ਜਿਹੜਾ, ਉਹਦੇ 'ਚ ਪਾ ਦੂੰਗਾ। ਤੁਸੀਂ ਜੁੜਨਾ ਤਾਂ ਮੈਨੂੰ ਜਿਹੜਾ ਹੈਗਾ ਸਤਾਨਵੇਂ ਸੱਤ ਸੌ ਨੱਬੇ ਬਾਰਾਂ ਨੌ ਸੌ ਛਿਆਨਵੇਂ ਤੇ ਮੈਸੇਜ ਕਰਕੇ ਜੁੜ ਸਕਦੇ ਹੋ, ਨਹੀਂ ਤਾਂ ਫਿਰ ਤੁਹਾਨੂੰ ਜਿਹੜਾ ਹੈਗਾ ਜਿਵੇਂ ਠੀਕ ਲੱਗਦਾ ਤੁਸੀਂ। ਬਾਕੀ ਤਾਂ ਮੈਨੂੰ ਲੱਗਦਾ ਜ਼ਿਆਦਾ ਤਾਂ ਜੁੜੇ ਹੋਏ ਹੋ, ਜਿਹੜਾ ਨਹੀਂ ਹੈਗਾ ਉਹਨਾਂ ਨੂੰ ਮੈਂ ਇੱਥੇ ਲਿਖ ਦਿੰਦਾ ਸਤਾਨਵੇਂ ਸੱਤ ਸੌ ਨੱਬੇ ਬਾਰਾਂ ਨੌ ਸੌ ਛਿਆਨਵੇਂ। ਕੋਈ ਸਵਾਲ ਆਇਆ ਮੈਂ ਦੇਖ ਲੈਂਦਾ, ਨਹੀਂ ਆਪਾਂ ਕਲਾਸ ਖਤਮ ਕਰਦੇ ਹਾਂ। ਔਰ ਕੋਈ ਵੀ ਸੁਝਾਅ ਵੀ ਹੈਗਾ ਉਹ ਵੀ ਦੇ ਸਕਦੇ ਹੋ ਤੁਸੀਂ, ਕਮੈਂਟਾਂ 'ਚ ਵੀ ਦੇ ਸਕਦੇ ਹੋ, ਇਸ ਨੰਬਰ 'ਤੇ ਵੀ ਦੇ ਸਕਦੇ ਹੋ ਕਿ ਸਰ ਸਾਨੂੰ ਫਲਾਣਾ ਟੌਪਿਕ ਕਰਾ ਦਿਓ, ਸਰ ਆਹ ਟੌਪਿਕ ਨੂੰ ਹੋਰ ਡੀਪ ਜਾਇਆ ਕਰੋ, ਸਰ ਆਹ ਟੌਪਿਕ ਨੂੰ ਜਿਹੜਾ ਹੈਗਾ ਇੱਦਾਂ ਕਰ ਲਓ। ਜੋ ਮਰਜ਼ੀ ਸਲਾਹ ਤੁਹਾਡਾ, ਤੁਹਾਡੀ ਹਰ ਸਲਾਹ ਖਿੜੇ ਮੱਥੇ ਮੰਨਾਂਗੇ, ਕਿਉਂਕਿ ਇੱਕ ਦੂਜੇ ਤੋਂ ਸਿੱਖਦੇ ਹਾਂ ਆਪਾਂ ਸਾਰੇ। ਕੋਈ ਕੋਈ ਮਾਂ ਦੇ ਪੇਟ ਚੋਂ ਨਹੀਂ ਸਿੱਖ ਕੇ ਆਉਂਦਾ, ਆਪਾਂ ਇੱਕ ਦੂਜੇ ਤੋਂ ਸਿੱਖਦੇ ਹਾਂ। ਜਿੰਨਾ ਇੱਕ ਦੂਜੇ ਨਾਲ ਡਿਸਕਸ ਕਰਾਂਗੇ, ਕਿਉਂਕਿ discuss method is best method. ਸਤਾਨਵੇਂ ਸੱਤ ਸੌ ਨੱਬੇ ਬਾਰਾਂ ਨੌ ਸੌ ਛਿਆਨਵੇਂ। ਜੀ ਆਇਆਂ ਨੂੰ ਜੀ, ਜਿਹੜਾ ਹੈਗਾ ਸਾਹਿਬਾਜ਼ਪ੍ਰੀਤ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਖੂਬ ਮਿਹਨਤਾਂ ਕਰੋ, ਮਨੁੱਖਤਾ ਦੀ ਭਲਾਈ ਕਰੋ, ਬਸ ਦੋਨੇ ਗੱਲਾਂ ਅਲੱਗ-ਅਲੱਗ ਟਾਈਮ ਤੇ ਹੁੰਦੀਆਂ ਨੇ। ਜਦੋਂ ਤੁਹਾਨੂੰ ਲੱਗ ਰਿਹਾ ਕਿ ਟਾਈਮ ਮਾੜਾ ਚੱਲ ਰਿਹਾ, ਡਿਪਰੈਸ਼ਨ ਲੱਗ ਰਿਹਾ, ਟੈਨਸ਼ਨ ਲੱਗ ਰਹੀ ਹੈ, ਚਿੰਤਾ ਹੋ ਰਹੀ ਹੈ, ਮਿਹਨਤ ਹੋਰ ਵਧਾ ਦਿਓ, ਖੂਬ ਮਿਹਨਤ ਕਰੋ। ਤੇ ਜਦੋਂ ਤੁਹਾਨੂੰ ਲੱਗ ਰਿਹਾ ਕਿ ਠੀਕ ਮਿਹਨਤਾਂ ਕਰਕੇ ਚੰਗਾ ਟਾਈਮ ਆ ਗਿਆ, ਤਾਂ ਉਹ ਜਿਹੜਾ ਹੈਗਾ ਮਨੁੱਖਤਾ ਦੀ ਭਲਾਈ ਚ ਲਾ ਦਿਓ, ਤਾਂ ਦਿਮਾਗ ਖਰਾਬ ਨਹੀਂ ਹੋਊਗਾ। ਸਤਿ ਸ਼੍ਰੀ ਅਕਾਲ।